ਨਿਊ, ਮਤਲਬ ਇਹ ਲਾ ਲਓ ਬਿਲਕੁਲ ਨਿਊ ਕਨਸੈਪਟ ਤੇ ਨਿਊ ਡਿਜ਼ਾਈਨ ਦੇ ਵਿੱਚ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਇਸ ਤਰ੍ਹਾਂ ਦਾ ਡੋਰ ਨਾ ਤੁਸੀਂ ਕਦੇ ਦੇਖਿਆ ਹੋਵੇਗਾ ਫਿਲਮਾਂ ਵਗੈਰਾ 'ਚ ਜਾਂ ਕਿਤੇ ਮਤਲਬ ਸੀਰੀਅਲ ਵਗੈਰਾ 'ਚ ਹੀ ਦੇਖਿਆ ਹੋਵੇਗਾ, ਤੁਹਾਨੂੰ ਆਪਾਂ ਬਿਲਕੁਲ ਲਾਈਵ ਦਿਖਾ ਰਹੇ ਹਾਂ ਉਰੇ। ਇਹਦਾ ਸਿਰਫ ਪ੍ਰਾਈਸ ਹੈਗਾ ਦਰਵਾਜ਼ੇ ਦਾ 650 ਰੁਪਇਆ ਸਕੁਅਰ ਫੁੱਟ।
ਠੀਕ ਹੈ, ਬਿਲਕੁਲ ਜੀ, ਮੈਂ ਇਹੀ ਕਹਿ ਰਿਹਾ ਸੀ ਵੀ ਇਦੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਡੋਰ ਜਾਂ ਇਹ ਚੀਜ਼ ਕਿਸੇ ਨੇ ਦੇਖੀ ਹੋਵੇ।
ਹਾਂ ਜੀ, 650 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ ਹੈ। ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਵੱਖਰੋ ਵੱਖਰੀ ਮਿਲ ਜਾਣਗੇ। ਜਿਵੇਂ ਆਹ ਦੇਖੋ ਤੁਸੀਂ, ਬੜਾ ਯੂਨੀਕ ਜਿਹਾ ਡਿਜ਼ਾਈਨ ਪਿਆ ਹੈ, ਬੜਾ ਐਂਟੀਕ ਡਿਜ਼ਾਈਨ ਹੈ ਇਹ।
ਬਿਲਕੁਲ ਜੀ,
ਮਤਲਬ ਜਿਹੜਾ ਬੰਦਾ ਕੋਠੀ ਬਣਾ ਰਿਹਾ ਹੈ, ਇਹ ਆਪਣੇ ਕੋਠੀ ਵਾਲਿਆਂ ਵਾਸਤੇ ਖਾਸ ਹੈਗਾ। ਜਿਹੜਾ ਬੰਦਾ ਕੋਠੀ ਬਣਾ ਰਿਹਾ ਹੈ, ਪੈਂਟ ਹਾਊਸ ਬਣਾ ਰਿਹਾ ਹੈ, ਲਗਜ਼ਰੀ ਵਿਲਾ ਬਣਾ ਰਿਹਾ ਹੈ, ਆਪਣੇ ਫਾਰਮ ਹਾਊਸ ਬਣਾ ਰਿਹਾ ਹੈ। ਇਸ ਦੇ ਵਿੱਚ ਡਿਜ਼ਾਈਨ ਆ ਗਿਆ ਜਿਹੜਾ ਤੁਸੀਂ ਦੇਖ ਸਕਦੇ ਹੋ, ਲੋਇਨ ਵਾਲਾ ਡਿਜ਼ਾਈਨ ਹੈ। ਡਿਜ਼ਾਈਨ ਕਸਟਮਾਈਜ਼ ਹੈ, ਕਸਟਮਰ ਕਿਤੋਂ ਵੀ ਲੈ ਕੇ ਆਏਗਾ, ਇੰਟਰਨੈਟ ਤੋਂ ਕੱਢ ਕੇ ਲੈ ਕੇ ਆਏਗਾ ਜਾਂ ਕਿਸੇ ਦੀ ਫੋਟੋ ਕਲਿੱਕ ਕਰਕੇ ਲੈ ਕੇ ਆਏਗਾ, ਉਹ ਡਿਜ਼ਾਈਨ ਆਪਾਂ ਉਹਦੇ ਅਕੋਰਡਿੰਗ ਬਣਾ ਦਾਂਗੇ।
ਬਿਲਕੁਲ।
ਠੀਕ ਹੈ, ਇਹਦੇ ਚ ਡਿਜ਼ਾਈਨ ਵੱਖਰੋ ਵੱਖਰੀ ਮਿਲ ਜਾਣਗੇ, ਡਿਜ਼ਾਈਨ ਦਾ ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗਾ। ਡਬਲ ਜਾਲੀ ਲਗਾ ਕੇ ਦਵਾਂਗੇ। ਜਾਲੀ ਜੋ ਹੋਏਗੀ ਸਾਡੀ, ਇੱਕ ਜਾਲੀ ਸਟੀਲ ਦੀ ਹੋਏਗੀ ਔਰ ਦੂਜੀ ਜਾਲੀ ਅਲਮੂਨੀਅਮ ਦੀ ਹੋਏਗੀ। ਜਾਲੀ ਨੂੰ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਕਦੇ ਵੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਜ਼ਾਰਾਂ ਹੀ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ। ਜਿਵੇਂ ਕਿ ਇਹ ਮਰਿੰਡੀ ਦੀ ਲੱਕੜ ਹੈਗੀ ਹੈ, ਇਹ ਪਾਈਨ ਦੀ ਲੱਕੜ ਹੈਗੀ ਹੈ, ਇਹ ਸਾਗਵਾਨ ਦੀ ਹੈਗੀ ਹੈ, ਇਹ ਸਾਗਵਾਨ ਦੀ ਲੱਕੜ ਹੈਗੀ ਹੈ। ਮਤਲਬ ਇਸ ਤਰ੍ਹਾਂ ਹੀ ਉਸ ਦੇ ਮੁਤਾਬਿਕ ਇਹਦੇ ਵਿੱਚ ਡਿਜ਼ਾਈਨ ਕਲਰ ਅਵੇਲੇਬਲ ਨੇ। ਸਾਗਵਾਨ ਵਾਲਾ ਡਿਜ਼ਾਈਨ ਮਰਿੰਡੀ 'ਚ ਵੀ ਬਣਵਾ ਸਕਦੇ ਹਾਂ, ਮਰਿੰਡੀ ਵਾਲਾ ਡਿਜ਼ਾਈਨ ਪਾਈਨ 'ਚ ਵੀ। ਮਤਲਬ ਡਿਜ਼ਾਈਨ ਨਾਲ ਕੋਈ ਵੈਰੀ ਨਹੀਂ ਕਰਦਾ ਰੇਟ, ਸਿਰਫ ਲੱਕੜ ਨਾਲ ਰੇਟ ਤੁਹਾਨੂੰ ਮੈਂ ਦੱਸ ਚੁੱਕਿਆ।
ਠੀਕ ਹੈ ਜੀ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਪਾਂ ਬਾਈ ਦਰਵਾਜ਼ਿਆਂ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਅੱਗੇ ਜੇਬੀ ਡੋਰ ਜੀਰਕਪੁਰ, ਜਿਹੜੀ ਇੱਕ ਇੰਡੀਆ ਦੀ ਇਕਲੌਤੀ ਇਹੀ ਏਜੰਸੀ ਹੈ ਜਿੱਥੇ A to Z ਹਰੇਕ ਚੀਜ਼ ਆਪਣੀ ਮੈਨੂਫੈਕਚਰਿੰਗ ਕਰਦੇ ਆਗੇ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਜੇਬੀ ਡੋਰ ਦੇ ਵਿੱਚ ਆਏ ਵੇ ਆਂਗੇ, ਕੰਪਨੀ ਦੇ ਓਨਰ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਰ, ਹੋਰ ਠੀਕ ਹੋ ਜੀ?
ਜੀ ਸਤਿ ਸ੍ਰੀ ਅਕਾਲ। ਵਧੀਆ ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਹੋਰ ਸੁਣਾਓ ਜੀ, ਅੱਜ ਜੀ ਸਾਡੇ ਸਰੋਤਿਆਂ ਲਈ ਕੀ ਲੈ ਕੇ ਆਏ ਹੋ ਜੀ, ਕੀ ਪੇਸ਼ ਕਰੋਗੇ ਜੀ ਅੱਜ?
ਆਪਾਂ ਡੋਰਸ ਬਣਾਉਂਦੇ ਹਾਂ, ਹਰ ਵਾਰੀ ਡੋਰਸ ਹੀ ਲੈ ਕੇ ਆਏ ਹਾਂ, ਲੈ ਕੇ ਆਉਂਦੇ ਹਾਂ ਤੇ ਬਿਲਕੁਲ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਹਾਂ।
ਬਿਲਕੁਲ ਜੀ,
ਤੁਸੀਂ ਦੇਖ ਸਕਦੇ ਹੋ ਇਹ ਡੋਰਸ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇੱਕ ਸੈਂਪਲਸ ਲੱਗੇ ਹੋਏ ਨੇ। ਮਾਈਕਾ ਡੋਰ ਆ ਗਿਆ, ਇਹਨੂੰ ਆਪਾਂ ਟੀਕ ਵਿਨੀਅਰ ਡੋਰ ਕਹਿ ਸਕਦੇ ਹਾਂ।
ਬਿਲਕੁਲ ਜੀ।
ਜਿਹੜਾ ਇਹ ਵੀ ਹੈ, ਇਹ ਵੀ ਵਿਨੀਅਰ ਡੋਰ ਹੈ। ਜੇ ਇਹਦੀ ਕੀਮਤ ਦੀ ਗੱਲ ਕਰਦੇ ਹਾਂ ਆਪਾਂ ਰੇਟ ਦੀ, ਇਹਦਾ ਰੇਟ ਹੈਗਾ 350 ਰੁਪਇਆ ਸਕੁਅਰ ਫੁੱਟ। ਠੀਕ ਹੈ, ਪੱਤੀ ਵਰਕ ਹੋਇਆ ਹੋਇਆ, ਦੋਨੇ ਸਾਈਡ ਤੇ 1 mm ਦੀ ਮਾਈਕਾ ਹੈਗੀ ਹੈ।
ਠੀਕ ਹੈ,
ਵਿਨੀਅਰ ਦੀ ਗੱਲ ਕਰਦੇ, ਦੋਨੇ ਸਾਈਡ ਤੇ ਨੈਚੁਰਲ ਵਿਨੀਅਰ ਹੋਏਗੀ, ਫਰੈਸ਼ ਦਾ ਡੋਰ ਹੋਏਗਾ, 15 ਸਾਲ ਦੀ ਗਾਰੰਟੀ ਦੇ ਵਿੱਚ। ਇਹਦਾ ਰੇਟ ਹੈਗਾ 400 ਰੁਪਇਆ ਸਕੁਅਰ ਫੁੱਟ ਜੀ।
ਠੀਕ ਹੈ,
ਬਾਕੀ ਇਸ ਤੋਂ ਇਲਾਵਾ ਸਾਡੇ ਕੋਲ WPC ਦੇ ਡੋਰ ਫਰੇਮ, WPC door frame, ਬਾਕੀ ਡੋਰਸ ਦੇ ਵਿੱਚ ਤਾਂ ਹਰ ਇੱਕ ਚੀਜ਼ ਮਿਲੇਗੀ ਤੁਹਾਨੂੰ, ਉਹ ਵੀ ਮੈਂ ਦੱਸਦਾ ਜਾਵਾਂਗਾ। ਜਿਵੇਂ ਕਿ ਇਹ ਡੋਰ ਹੈਗਾ, ਇਹ ਆਪਣਾ ਡਰਾਇੰਗ ਰੂਮ ਵਾਸਤੇ ਜਾਂ ਐਜ਼ it is ਆਪਾਂ ਇੱਕ ਦੀਵਾਰ ਤੇ ਵੀ ਐਜ਼ ਏ ਪੇਂਟਿੰਗ ਦੇ ਤੌਰ ਤੇ ਵੀ ਆਪਾਂ ਇਹਨੂੰ ਲਗਾ ਸਕਦੇ ਹਾਂ। ਜੇ ਇਹਦੀ ਕੀਮਤ ਦੀ ਗੱਲ ਕਰੀਏ, 550 ਰੁਪਏ ਸਕੁਅਰ ਫੁੱਟ ਇਹਦਾ ਰੇਟ ਹੈਗਾ। ਗਾਰੰਟੀ ਹੈਗੀ ਹੈ ਜਿਹੜੀ 15 ਸਾਲ ਦੀ ਹੈਗੀ ਹੈ। ਗਾਰੰਟੀ ਦੇ ਵਿੱਚ ਅਸੀਂ ਕੀ ਕਵਰ ਕਰਦੇ ਹਾਂ? ਦਰਵਾਜ਼ਾ ਘੁੰਮ ਜੇ, ਫੁੱਲ ਜੇ ਜਾਂ ਦੀਮਕ ਲੱਗ ਜੇ, ਤਿੰਨ ਤਰ੍ਹਾਂ ਦੀ ਗਾਰੰਟੀ ਕਵਰ ਕਰਦੇ ਹਾਂ। ਗਾਰੰਟੀ ਹਮੇਸ਼ਾ ਇਹਦੇ ਬੇਸ ਦੀ ਹੋਏਗੀ, ਤਿੰਨ ਤਰ੍ਹਾਂ ਦੀ ਗਾਰੰਟੀ ਹੋਏਗੀ, ਦਰਵਾਜ਼ਾ ਘੁੰਮ ਜੇ, ਫੁੱਲ ਜੇ ਔਰ ਦੀਮਕ ਲੱਗ ਜੇ, ਇਸ ਕੰਡੀਸ਼ਨ ਦੇ ਵਿੱਚ ਦਰਵਾਜ਼ੇ ਨੂੰ ਰਿਪਲੇਸ ਕੀਤਾ ਜਾਂਦਾ ਹੈ।
ਠੀਕ ਹੈ,
ਜੋ ਪੇਂਟ ਪਾਲਿਸ਼ ਹੈਗਾ ਕਸਟਮਾਈਜ਼ ਹੈ, ਕਸਟਮਰ ਨੇ ਆਪਣੀ ਮਰਜ਼ੀ ਨਾਲ ਕਰਵਾਉਣਾ, ਉਹ ਫੋਟੋ ਕਲਿੱਕ ਕਰਕੇ ਲੈ ਕੇ ਜਾ ਸਕਦਾ ਹੈ, ਕਿਉਂਕਿ ਉਰੇ ਸਾਡੇ ਕੋਲੇ ਹਰ ਤਰ੍ਹਾਂ ਦਾ ਪੇਂਟ ਪਾਲਿਸ਼ ਕਰਕੇ ਇੱਕ ਦਰਵਾਜ਼ਾ ਲੱਗਿਆ ਹੋਇਆ ਹੈ ਜੀ।
ਠੀਕ ਹੈ, ਓਕੇ,
ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਹਮਣੇ ਬਿਲਕੁਲ ਅਲਟੀਮੇਟ ਡੋਰ ਨੇ ਇਹ।
ਬਿਲਕੁਲ ਮਤਲਬ ਨਿਊ, ਮਤਲਬ ਇਹ ਲਾ ਲਓ ਬਿਲਕੁਲ ਨਿਊ ਕਨਸੈਪਟ ਤੇ ਨਿਊ ਡਿਜ਼ਾਈਨ ਦੇ ਵਿੱਚ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਇਸ ਤਰ੍ਹਾਂ ਦਾ ਡੋਰ ਨਾ ਤੁਸੀਂ ਕਦੇ ਦੇਖਿਆ ਹੋਵੇਗਾ ਫਿਲਮਾਂ ਵਗੈਰਾ 'ਚ ਜਾਂ ਕਿਤੇ ਮਤਲਬ ਸੀਰੀਅਲ ਵਗੈਰਾ 'ਚ ਹੀ ਦੇਖਿਆ ਹੋਵੇਗਾ, ਤੁਹਾਨੂੰ ਆਪਾਂ ਬਿਲਕੁਲ ਲਾਈਵ ਦਿਖਾ ਰਹੇ ਹਾਂ ਉਰੇ। ਇਹਦਾ ਸਿਰਫ ਪ੍ਰਾਈਸ ਹੈਗਾ ਦਰਵਾਜ਼ੇ ਦਾ 650 ਰੁਪਇਆ ਸਕੁਅਰ ਫੁੱਟ।
ਠੀਕ ਹੈ, ਬਿਲਕੁਲ ਜੀ, ਮੈਂ ਇਹੀ ਕਹਿ ਰਿਹਾ ਸੀ ਵੀ ਇਦੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਡੋਰ ਜਾਂ ਇਹ ਚੀਜ਼ ਕਿਸੇ ਨੇ ਦੇਖੀ ਹੋਵੇ।
ਹਾਂ ਜੀ, 650 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ ਹੈ। ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਵੱਖਰੋ ਵੱਖਰੀ ਮਿਲ ਜਾਣਗੇ। ਜਿਵੇਂ ਆਹ ਦੇਖੋ ਤੁਸੀਂ, ਬੜਾ ਯੂਨੀਕ ਜਿਹਾ ਡਿਜ਼ਾਈਨ ਪਿਆ ਹੈ, ਬੜਾ ਐਂਟੀਕ ਡਿਜ਼ਾਈਨ ਹੈ ਇਹ।
ਬਿਲਕੁਲ ਜੀ,
ਮਤਲਬ ਜਿਹੜਾ ਬੰਦਾ ਕੋਠੀ ਬਣਾ ਰਿਹਾ ਹੈ, ਇਹ ਆਪਣੇ ਕੋਠੀ ਵਾਲਿਆਂ ਵਾਸਤੇ ਖਾਸ ਹੈਗਾ। ਜਿਹੜਾ ਬੰਦਾ ਕੋਠੀ ਬਣਾ ਰਿਹਾ ਹੈ, ਪੈਂਟ ਹਾਊਸ ਬਣਾ ਰਿਹਾ, ਲਗਜ਼ਰੀ ਵਿਲਾ ਬਣਾ ਰਿਹਾ ਹੈ, ਆਪਣੇ ਫਾਰਮ ਹਾਊਸ ਬਣਾ ਰਿਹਾ ਹੈ, ਮਤਲਬ ਆਪਣੇ ਲਈ ਕੋਈ ਲਗਜ਼ਰੀ ਰਿਹਾਇਸ਼ ਬਣਾ ਰਿਹਾ ਹੈ, ਇਹ ਉਹਨਾਂ ਲਈ ਦਰਵਾਜ਼ੇ ਆਪਾਂ ਲੈ ਕੇ ਆਏ ਹਾਂ 650 ਰੁਪਏ ਸਕੁਅਰ ਫੁੱਟ ਦੇ ਵਿੱਚ।
ਬਿਲਕੁਲ ਜੀ, ਸਕੁਅਰ ਫੁੱਟ।
ਪੇਂਟ ਪੋਲਿਸ਼ ਜਿਹੜਾ ਹੈਗਾ ਕਸਟਮਾਈਜ਼ ਹੈ, ਉਹਨਾਂ ਨੇ ਆਪਣੀ ਮਰਜ਼ੀ ਨਾਲ ਕਰਵਾਉਣਾ ਕਸਟਮਰ ਨੇ, ਜੋ ਉਹਦਾ ਆਰਕੀਟੈਕਟ ਉਹਨੂੰ ਕਹੇਗਾ। ਗਾਰੰਟੀ ਵਾਰੰਟੀ ਆਪਾਂ ਗੱਲ ਕਰੀਏ, ਇਹਦੀ ਗਾਰੰਟੀ ਵਾਰੰਟੀ ਹੋਈ 15 ਸਾਲ ਦੀ ਇਹਦੀ ਗਾਰੰਟੀ ਵਾਰੰਟੀ ਹੈ, ਜੋ ਗਾਰੰਟੀ ਵਾਰੰਟੀ ਇਹਦੇ ਬੇਸ ਦੀ ਰਿਟਰਨ ਦੇ ਵਿੱਚ ਹੋਏਗੀ।
ਠੀਕ ਹੈ,
ਬਾਕੀ ਇਸ ਤੋਂ ਇਲਾਵਾ ਆਪਾਂ ਵੁੱਡ 'ਚ ਕੰਮ ਕਰਦੇ ਹਾਂ।
ਠੀਕ ਹੈ,
ਜਿਵੇਂ ਆਪਾਂ ਵੁੱਡ ਦੇ ਡੋਰਾਂ ਦੀ ਗੱਲ ਕਰੀਏ, ਇਸ ਤੋਂ ਅੱਗੇ ਤੁਹਾਨੂੰ ਨੈਕਸਟ ਦਿਖਾ ਦਿੰਦੇ ਹਾਂ, ਵੁੱਡ ਦੇ ਡੋਰ ਆ ਜਾਣਗੇ। ਇਹ ਵੀ ਉਹੀ 5D ਦੇ ਵਿੱਚ ਡੋਰ ਹੈਗਾ, 650 ਰੁਪਏ ਸਕੁਅਰ ਫੁੱਟ ਦੇ ਵਿੱਚ।
ਠੀਕ ਹੈ,
ਬਾਕੀ ਇਹਦੇ ਵਿੱਚ ਜਿਹੜੇ ਆ ਗਏ ਅੱਗੇ ਵੁੱਡ ਦੇ ਡੋਰ ਆ ਗਏ, ਇਹ ਸਾਗਵਾਨ ਦਾ ਡੋਰ ਹੈਗਾ, ਸਾਗਵਾਨ ਦਾ ਡੋਰ ਹੈ, ਡਬਲ ਸਾਈਡ ਇਹਦੇ ਡਿਜ਼ਾਈਨ ਹੈ, ਹੈਂਡਮੇਡ ਵਰਕ ਕੀਤਾ ਹੋਇਆ ਹੈ।
ਠੀਕ ਹੈ,
ਠੀਕ ਹੈ, ਐਮਪੀ ਦੀ ਜਬਲਪੁਰ ਦੀ ਇਹ ਟੀਕ ਹੈਗੀ ਹੈ ਜੀ, ਜਿਹਨੂੰ ਆਪਾਂ ਐਮਪੀ ਟੀਕ ਕਹਿੰਦੇ ਆ।
ਠੀਕ ਹੈ,
ਬਾਰ-ਬਾਰ ਐਮਪੀ ਜਾਂ ਸੀਪੀ ਦੇ ਨਾਮ ਤੋਂ ਸਾਗਵਾਨ ਨੂੰ ਜਾਣਿਆ ਜਾਂਦਾ ਹੈ। ਠੀਕ ਹੈ, ਇਹ ਦੋਨੇ ਸਾਈਡ ਤੇ ਡਿਜ਼ਾਈਨ ਹੈਗਾ, 750 ਰੁਪਏ square foot single side design ਹੈਗਾ, 650 ਰੁਪਏ ਸਕੁਅਰ ਫੁੱਟ।
ਬਿਲਕੁਲ ਜੀ, ਠੀਕ ਹੈ,
ਬਾਕੀ ਅੱਗੇ ਆ ਜਾਣੇ ਐਮਪੀ ਟੀਕ ਦੇ ਵਿੱਚ ਕਾਰਵਿੰਗ ਡੋਰ। ਇਹ ਐਮਪੀ ਟੀਕ ਦੇ ਵਿੱਚ ਕਾਰਵਿੰਗ ਡੋਰ ਨੇ। ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ, 500 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ। ਪੇਂਟ ਪਾਲਿਸ਼ ਜੋ ਹੈਗਾ ਕਸਟਮਰ ਨੇ ਕਰਵਾਉਣਾ, ਕਸਟਮਾਈਜ਼ ਹੈ ਜੀ, ਮਤਲਬ ਜੋ ਮਰਜ਼ੀ ਉਹ ਫੋਟੋ ਕਲਿੱਕ ਕਰਕੇ ਲੈ ਕੇ ਜਾ ਸਕਦਾ ਹੈ, ਉਸ ਤੋਂ ਇਲਾਵਾ ਆਪਣਾ ਪੇਂਟ ਪਾਲਿਸ਼ ਕਰਵਾ ਸਕਦਾ ਹੈ।
ਠੀਕ ਹੈ,
ਠੀਕ ਹੈ, ਇਸ ਦੇ ਵਿੱਚ ਡਿਜ਼ਾਈਨ ਆ ਗਿਆ ਜਿਹੜਾ ਤੁਸੀਂ ਦੇਖ ਸਕਦੇ ਹੋ, ਲੋਇਨ ਵਾਲਾ ਡਿਜ਼ਾਈਨ ਹੈ।
ਠੀਕ ਹੈ ਜੀ,
ਡਿਜ਼ਾਈਨ ਕਸਟਮਾਈਜ਼ ਹੈ, ਕਸਟਮਰ ਕਿਤੋਂ ਵੀ ਲੈ ਕੇ ਆਏਗਾ, ਇੰਟਰਨੈਟ ਤੋਂ ਕੱਢ ਕੇ ਲੈ ਕੇ ਆਏਗਾ ਜਾਂ ਕਿਸੇ ਦੀ ਫੋਟੋ ਕਲਿੱਕ ਕਰਕੇ ਲੈ ਕੇ ਆਏਗਾ, ਉਹ ਡਿਜ਼ਾਈਨ ਆਪਾਂ ਉਹਦੇ ਅਕੋਰਡਿੰਗ ਬਣਾ ਦਾਂਗੇ।
ਬਿਲਕੁਲ ਬਿਲਕੁਲ,
ਸਭ ਨਾਲੋਂ ਵੱਡੀ ਚੀਜ਼ ਹੈ, ਕਸਟਮਰ ਜਦੋਂ ਵੀ ਆਵੇ ਮੇਰੇ ਕੋਲੇ ਟਾਈਮ ਲੈ ਕੇ ਆਵੇ, ਪੂਰੇ ਵਿਜ਼ਿਟ ਕਰਦਾ ਕਸਟਮਰ ਤਾਂ ਆਪਣੇ ਸਾਈਜ਼ਾਂ ਦੇ ਨਾਲ ਵਿਜ਼ਿਟ ਕਰੇ। ਆਪਣੇ ਜੋ ਸਾਈਜ਼ ਲੈ ਕੇ ਆਣੇ ਦਰਵਾਜ਼ਿਆਂ ਦੇ, ਉਹ ਇੰਚਾਂ ਦੇ ਵਿੱਚ ਲੈ ਕੇ ਆਣੇ ਆ, ਕਿਸੇ ਤੋਂ ਵੀ ਪਮਾਇਸ਼ ਕਢਵਾ ਕੇ।
ਠੀਕ ਹੈ, ਬਿਲਕੁਲ,
ਠੀਕ ਹੈ, ਕਾਰਪੈਂਟਰ ਤੋਂ ਪਮਾਇਸ਼ ਕਢਵਾ ਕੇ ਉਹਦੇ ਇੰਚਾਂ ਦੇ ਵਿੱਚ ਉਹੀ ਪਰਚੀ ਲਿਆਵੇ ਤੇ 20 ਤੋਂ 25 ਦਿਨ ਲੈ ਕੇ ਆਵੇ, ਕਿਉਂਕਿ ਇੱਕ ਆਰਡਰ ਨੂੰ ਆਰਡਰ ਬਣਾਉਣ ਲੱਗੇ, ਮਤਲਬ ਉਹਦੇ ਮੁਤਾਬਿਕ ਉਹਦੀਆਂ ਚੀਜ਼ਾਂ ਕਰਨ ਲੱਗੇ, ਉਹਦੇ ਸਾਈਜ਼ ਬਣਾਉਣ ਲੱਗੇ ਕੁਝ ਟਾਈਮ ਚਲਾ ਜਾਂਦਾ, ਜੋ 20 ਤੋਂ 25 ਦਿਨ ਸਾਡਾ ਡਿਲੀਵਰੀ ਟਾਈਮ ਰਹਿੰਦਾ, ਮਿਨੀਮਮ 20 ਤੋਂ 25 ਦਿਨ। ਇਹ ਵੈਨੀਅਰ ਡੋਰ ਆ ਗਿਆ ਜੀ, ਦੋਨੇ ਪਾਸੇ ਵੈਨੀਅਰ ਲੱਗੀ ਹੋਈ ਹੈ, 500 ਰੁਪਏ ਸਕੁਅਰ ਫੁੱਟ ਦੇ ਵਿੱਚ ਹੈ।
ਠੀਕ ਹੈ ਜੀ,
ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਹੈ, 2000 ਤੋਂ ਪਲੱਸ ਜ਼ਿਆਦਾ ਇਹਦੇ ਵਿੱਚ ਡਿਜ਼ਾਈਨ ਮਿਲ ਜੂਗਾ ਤੁਹਾਨੂੰ।
ਠੀਕ ਹੈ,
ਜੋ ਕਸਟਮਰ ਨੂੰ ਦਰਵਾਜ਼ਾ ਮਿਲੇਗਾ ਉਹ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ, ਮਤਲਬ ਰੋ ਹੈ ਕੰਡੀਸ਼ਨ ਇਹ ਬਿਲਕੁਲ ਐਸੇ ਕੰਡੀਸ਼ਨ ਦੇ ਵਿੱਚ ਦਰਵਾਜ਼ਾ ਮਿਲੇਗਾ।
ਬਿਲਕੁਲ ਜੀ, ਬਿਲਕੁਲ
ਉਰੇ ਪੇਂਟ ਪੋਲਿਸ਼ ਕਰਕੇ ਦਿਖਾਏ ਹੋਏ ਨੇ ਸੈਂਪਲ, ਤਾਂ ਜੋ ਕਸਟਮਰ ਨੂੰ ਆਈਡੀਆ ਹੋ ਜਾਏ ਵੀ ਆਫਟਰ ਮਤਲਬ ਪੇਂਟ ਪੋਲਿਸ਼ ਕਰਨ ਤੋਂ ਬਾਅਦ ਮੇਰੀ ਦਰਵਾਜ਼ੇ ਦੀ ਕਹੀ ਜਿਹੀ ਲੁੱਕ ਆਊਗੀ।
ਬਿਲਕੁਲ ਜੀ, ਬਿਲਕੁਲ
ਉਰੇ ਅਲੱਗ-ਅਲੱਗ ਤਰ੍ਹਾਂ ਦੀ ਪੇਂਟ ਕੀਤੀ ਹੋਈ ਹੈ, ਅਲੱਗ-ਅਲੱਗ ਤਰ੍ਹਾਂ ਦਾ ਪੋਲਿਸ਼ ਕੀਤਾ ਹੋਇਆ, ਡੀਕੋ ਕੀਤਾ ਹੋਇਆ, ਪੀਯੂ ਕੀਤਾ ਹੋਇਆ, ਮਤਲਬ ਉਰੇ ਇੱਕ ਕਸਟਮਰ ਨੂੰ ਆਈਡੀਆ ਹੋ ਜਾਏਗਾ, ਫੋਟੋ ਕਲਿੱਕ ਕਰਕੇ ਲੈ ਕੇ ਜਾ ਸਕਦਾ ਹੈ ਤਾਂ ਜੋ ਆਪਣੇ ਘਰ ਵਿੱਚ ਉਸ ਤਰ੍ਹਾਂ ਦੀ ਪੇਂਟ ਪੋਲਿਸ਼ ਕਰਵਾ ਸਕੇ।
ਬਿਲਕੁਲ ਜੀ,
ਕੋਈ ਸਸਤੇ ਦੇ ਵਿੱਚ ਕਨਸੈਪਟ ਲੈਣਾ ਕਸਟਮਰ ਨੂੰ, ਸਸਤੇ ਦੇ ਵਿੱਚ ਆ ਜਾਏਗਾ ਇਹ ਦਰਵਾਜ਼ਾ। ਜਰਮਨ ਪਾਈਨ ਦੀ ਲੱਕੜ ਤੇ ਦਰਵਾਜ਼ਾ ਬਣਿਆ ਹੋਇਆ ਹੈ, 400 ਰੁਪਏ ਤੋਂ ਲੈ ਕੇ 450 ਰੁਪਏ ਸਕੁਅਰ ਫੁੱਟ ਤੱਕ ਦਾ ਇਹਦਾ ਪ੍ਰਾਈਸ ਹੈ ਜੀ, ਥਿਕਨੈਸ ਦੇ ਅਕੋਰਡਿੰਗ।
ਠੀਕ ਹੈ,
ਜੋ 35 mm ਦੇ ਵਿੱਚ 400 ਰੁਪਏ, 38 mm ਦੇ ਵਿੱਚ 450 ਰੁਪਏ ਸਕੁਅਰ ਫੁੱਟ ਦੇ ਵਿੱਚ ਇਹ ਦਰਵਾਜ਼ਾ ਹੈ। ਡਿਜ਼ਾਈਨ ਇਹਦੇ ਵਿੱਚ ਵੀ ਜੋ ਕਹੋਗੇ ਮਸ਼ੀਨੀ ਉਹ ਬਣ ਜਾਏਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਬਾਕੀ
ਜੇ ਦੋਨੋਂ ਸਾਈਡ ਤੇ ਡਿਜ਼ਾਈਨ ਲੈਣਾ ਹੋਵੇ, ਦੋਨੋਂ ਸਾਈਡ ਤੇ ਵੀ ਲੈ ਸਕਦੇ ਵਿੱਚ?
ਫਿਰ ਇਹਦੇ ਚ ਇੰਨੀ ਦੋਨੋਂ ਸਾਈਡ ਤੇ ਚੱਲ ਬਣ ਜਾਏਗਾ ਡਿਜ਼ਾਈਨ। ਜੋ ਇਹਦੇ ਕਰਵ ਕੀਤਾ ਹੋਇਆ ਬਹੁਤ ਜ਼ਿਆਦਾ ਡੀਪ ਕਰਕੇ, ਤੋਂ ਇਹਦੇ ਚ ਉੱਭਰ ਕੇ ਉਹ ਡਿਜ਼ਾਈਨ ਬਾਹਰ ਨਹੀਂ ਆਣਾ ਹੈਗਾ ਬੈਕ ਸਾਈਡ ਤੋਂ ਇੰਨਾ, ਤਾਂ ਕਰਕੇ ਇਹਦਾ ਵਨ ਸਾਈਡ ਹੀ ਡਿਜ਼ਾਈਨ ਚੱਲਦਾ ਹੈਗਾ।
ਠੀਕ ਹੈ। ਓਕੇ ਜੀ, ਓਕੇ।
ਇਹ ਹੈਂਡਮੇਡ ਆ ਗਿਆ ਪਲੱਸ ਮਸ਼ੀਨ ਮੇਡ, ਸਾਗਵਾਨ ਦਾ ਦਰਵਾਜ਼ਾ ਹੈ।
ਠੀਕ,
ਅਗਰ ਪ੍ਰਾਈਸ ਦੀ ਗੱਲ ਕਰੀਏ, ਇਹਦਾ ਪ੍ਰਾਈਸ ਹੈਗਾ 750 ਰੁਪਏ ਸਕੁਅਰ ਫੁੱਟ। ਠੀਕ ਹੈ ਜੀ।
ਠੀਕ ਹੈ।
ਜੋ ਸਾਗਵਾਨ ਹੋਏਗੀ ਉਹ ਆਪਣੇ ਕੋਲੇ ਐਮਪੀ ਦੀ ਹੋਏਗੀ, ਜਬਲਪੁਰ ਦੀ। ਠੀਕ ਹੈ ਜੀ। ਜੋ ਇਹ ਪਾਈਨ ਦਾ ਦਰਵਾਜ਼ਾ ਆ ਗਿਆ, ਪਾਈਨ ਦਾ ਕਾਰਵਿੰਗ ਡੋਰ ਹੈ, ਮਸ਼ੀਨ ਮੇਡ ਡਿਜ਼ਾਈਨ ਹੈ, 400 ਰੁਪਏ ਤੋਂ 450 ਰੁਪਏ ਸਕੁਅਰ ਫੁੱਟ। ਉਹੀ 35 mm ਦੇ ਵਿੱਚ 400, 38 mm ਦੇ ਵਿੱਚ 450।
450, ਬਿਲਕੁਲ ਜੀ,
ਅੱਗੇ ਸਾਗਵਾਨ ਆ ਗਈ ਜੀ, ਉਹੀ ਐਮਪੀ ਦੀ ਸਾਗਵਾਨ, ਡਿਜ਼ਾਈਨ ਮਸ਼ੀਨੀ ਹੈ। ਡਿਜ਼ਾਈਨ ਜੋ ਮਰਜ਼ੀ ਕਸਟਮਰ ਨੇ ਕਰਵਾਉਣਾ ਹੈ, ਆਪਣੀ ਫੋਟੋ ਲੈ ਕੇ ਆ ਸਕਦਾ ਹੈ। ਪੇਂਟ ਪੋਲਿਸ਼ ਫਿਰ ਮੈਂ ਬਾਰ-ਬਾਰ ਕਹਿ ਰਿਹਾ, ਕਸਟਮਰ ਨੇ ਘਰ ਜਾ ਕੇ ਕਰਵਾਉਣੀ ਹੈ। ਪ੍ਰਾਈਸ ਦੀ ਗੱਲ ਕਰੀਏ, 800 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ, ਡਿਜ਼ਾਈਨ ਕਸਟਮਾਈਜ਼ ਹੈ। ਇਸ ਤੋਂ ਇਲਾਵਾ ਡਿਜ਼ਾਈਨ ਕੋਈ ਹੋਰ ਵੀ ਕਸਟਮਰ ਲੈ ਕੇ ਆਏਗਾ ਤਾਂ ਬਣ ਜਾਏਗਾ, ਡਿਜ਼ਾਈਨ ਦਾ ਕੋਈ ਇਸ਼ੂ ਨਹੀਂ ਹੈ।
ਬਿਲਕੁਲ ਜੀ।
ਬਾਕੀ ਇਸ ਤੋਂ ਇਲਾਵਾ ਆਪਣੇ ਕੋਲੇ ਫਲਸ਼ ਡੋਰ ਅਵੇਲੇਬਲ ਨੇ, 100 ਰੁਪਏ ਸਕੁਅਰ ਫੁੱਟ ਦਾ ਫਲਸ਼ ਡੋਰ ਹੈ। ਕਸਟਮਰ ਕਹਿੰਦਾ ਸਸਤਾ ਲੈਣਾ ਹੈ, ਸਸਤਾ ਲੈਣਾ ਹੈ, ਤਾਂ ਸਸਤਾ 100 ਰੁਪਏ ਸਕੁਅਰ ਫੁੱਟ ਦਾ ਫਲਸ਼ ਡੋਰ ਹੈ ਆਪਣੇ ਕੋਲੇ, 5 ਸਾਲ ਦੀ ਗਾਰੰਟੀ ਹੈ।
ਠੀਕ ਹੈ,
ਇਸ ਤੋਂ ਇਲਾਵਾ 125 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ ਹੈਗਾ, ਉਹਦੀ 15 ਸਾਲ ਦੀ ਗਾਰੰਟੀ ਹੈ।
ਠੀਕ ਹੈ,
ਅੰਦਰ ਫੀਲਿੰਗ ਦਾ ਫਰਕ ਹੋਏਗਾ। ਜਿਹੜੀ 5 ਸਾਲ ਦੀ ਗਾਰੰਟੀ ਹੈ ਉਹਦੇ ਚ ਪਲਾਈ ਕੱਟ ਕੇ ਭਰੀ ਹੋਈ ਹੈ, ਪਲਾਈ ਦੀ ਫੀਲਿੰਗ ਹੈ, ਪਾਈਨ ਦਾ ਫਰੇਮ ਹੋਏਗਾ। ਜਿਹੜੀ 15 ਸਾਲ ਦੀ ਗਾਰੰਟੀ ਦੇ ਵਿੱਚ ਹੈ, ਜਿਹੜਾ ਮੈਂ 125 ਰੁਪਏ ਦਾ ਫਲਸ਼ ਡੋਰ ਕਹਿ ਰਿਹਾ ਤਾਂ ਉਹਦੀ ਜਿਹੜੀ ਹੈਗੀ ਹੈ ਪਾਈਨ ਦੀ ਫੀਲਿੰਗ ਹੋਏਗੀ, ਪਾਈਨ ਦੀ ਹੀ ਮਤਲਬ ਅੰਦਰ ਫਰੇਮਿੰਗ ਹੋਏਗੀ ਸਾਰੀ, ਉਹਦੀ 15 ਸਾਲ ਦੀ ਗਾਰੰਟੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਤੁਸੀਂ ਇਹਦੇ ਵਿੱਚ ਅੱਗੇ ਆ ਜਾਓ, ਕੰਟੀਨਿਊ ਕਰਨੇ, ਵੇਨੀਅਰ ਦੇ ਡੋਰ ਆ ਜਾਣਗੇ। ਇਹ ਵੇਨੀਅਰ ਦੇ ਡੋਰ ਨੇ, ਦੋਨੋਂ ਤਰਫ ਨੈਚੁਰਲ ਵੇਨੀਅਰ ਲੱਗੀ ਹੋਈ ਹੈ। ਪ੍ਰਾਈਸ ਦੀ ਗੱਲ ਕਰੀਏ, 400 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ, ਦੋਨੇ ਪਾਸੇ ਨੈਚੁਰਲ ਵਿਨੀਅਰ ਮਿਲੇਗੀ, 38 mm ਦਾ ਦਰਵਾਜ਼ਾ ਮਿਲੇਗਾ ਜੀ।
ਠੀਕ ਹੈ,
ਪੇਂਟ ਪੋਲਿਸ਼ ਇਹਦੇ ਵਿੱਚ ਵੀ ਕਸਟਮਰ ਨੇ ਹੀ ਕਰਵਾਉਣਾ ਹੈ।
ਠੀਕ ਹੈ,
ਠੀਕ ਹੈ ਜੀ, ਆਪਣਾ ਜੋ ਮਰਜ਼ੀ ਪੇਂਟ ਪੋਲਿਸ਼ ਕਰਵਾ ਸਕਦਾ। ਡਿਜ਼ਾਈਨ ਕਸਟਮਾਈਜ਼ ਹੈ, ਡਿਜ਼ਾਈਨ ਦੀ ਕੋਈ ਐਕਸਟਰਾ ਚਾਰਜਿੰਗ ਨਹੀਂ ਲੱਗੂਗੀ।
ਬਿਲਕੁਲ।
ਡਿਜ਼ਾਈਨ ਜਿਹੜਾ ਮਰਜ਼ੀ ਕੋਈ ਕਸਟਮਰ ਬਣਾ ਦਾਂਗੇ ਜੀ।
ਤੇ ਪੇਂਟ ਪਾਲਿਸ਼ ਦੇ ਲਈ ਕਈ ਵਾਰ ਕਸਟਮਰ ਕਹਿੰਦਾ ਹੁੰਦਾ ਵੀ ਜਿਵੇਂ ਸੋਡੇ ਵਾਲਾ ਕੰਮ ਪੂਰਾ ਫੁੱਲ ਲਗਜ਼ਰੀ ਹੋਇਆ ਪਿਆ ਹੈਗਾ ਹਨਾ, ਵੀ ਮੈਨੂੰ ਸੋਡੇ ਵੱਲੋਂ ਕੋਈ ਕਾਰੀਗਰ ਮਿਲ ਜੇ ਤਾਂ ਉਹ ਤੁਸੀਂ ਅਵੇਲੇਬਲ?
ਜੀ ਜੀ ਵੀ ਬਿਲਕੁਲ ਪ੍ਰੋਵਾਈਡ ਕਰਵਾ ਦਿੰਦੇ ਹਾਂ, ਮਤਲਬ ਐਂਡਿੰਗ ਪੇਮੈਂਟ ਉਹਦੀ ਕਸਟਮਰ ਨੇ ਹੀ ਦੇਣੀ ਹੈ, ਆਫਟਰ ਵਰਕ ਦੇਣੀ ਹੈ ਜਾਂ ਕਿਸ ਤਰ੍ਹਾਂ ਦੇਣੀ ਹੈ, ਆਪਾਂ ਬੰਦੇ ਪ੍ਰੋਵਾਈਡ ਕਰਵਾ ਦਾਂਗੇ, ਕਰਵਾ ਕੇ ਵੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ।
ਬਟ ਕਰਵਾਏਗਾ ਸਾਡੇ ਤੋਂ ਕਸਟਮਰ ਨੂੰ ਹੀ ਨੁਕਸਾਨ ਹੈ, ਕਿਉਂਕਿ ਬਾਅਦ ਵਿੱਚ ਇਹਦੇ ਥੋੜੀ ਮਤਲਬ ਰੰਦਾ ਰੁੰਦਾ ਵੀ ਲੱਗਣਾ ਹੈ, ਫਿਰ ਦੁਬਾਰਾ ਨਾਲ ਦੀ ਪਾਲਿਸ਼ ਕਦੇ ਨਹੀਂ ਬਣਦੀ।
ਹਾਂ ਹਾਂ ਹਾਂ, ਬਿਲਕੁਲ ਜੀ,
ਠੀਕ ਹੈ, ਉਹ ਪੈਚ ਵਰਕ ਲੱਗੇਗਾ। ਇੰਨਾ ਇੰਨਾ ਕੋਸਟਲੀ ਕੰਮ ਕਰਵਾ ਕੇ ਵੀ ਤਾਂ ਅਸੀਂ ਨਹੀਂ ਚਾਹੁੰਦੇ ਕਸਟਮਰ ਦਾ ਕੋਈ ਵੀ ਨੁਕਸਾਨ ਹੋਵੇ, ਤੇ ਇਸ ਵਜ੍ਹਾ ਤੋਂ ਹਾਂ
ਬਿਲਕੁਲ। ਵੀ ਕਸਟਮਰ ਪੇਂਟ ਵਗੈਰਾ ਜਿਹੜਾ ਨੂੰ ਫਿੱਟ ਕਰਵਾਉਣ ਤੋਂ ਬਾਅਦ ਚ ਆਪਦੇ ਘਰੇ ਕਰਵਾ।
ਬਾਅਦ ਹੀ ਕਰਵਾਵੇ ਬੈਟਰ ਹੈ ਜੀ।
ਬਿਲਕੁਲ ਜੀ, ਬਿਲਕੁਲ,
ਪੂਰਾ ਫੋਟੋ ਕਲਿੱਕ ਕਰਕੇ ਲੈ ਜੇ, ਜੋ ਉਹਨੂੰ ਪਸੰਦ ਆਉਂਦਾ ਕਲਰ ਆਪਣਾ ਕਰਵਾ ਸਕਦਾ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਇਹ ਆ ਗਿਆ ਜੀ ਉੱਪਰ ਵੇਨੀਅਰ ਦਾ ਜਿਹੜਾ ਸਾਗਵਾਨ ਦਾ ਕੰਮ ਹੋਇਆ, ਸਾਗਵਾਨ ਦੀ ਪੱਟੀ ਦਾ।
ਬਿਲਕੁਲ ਜੀ, ਬਿਲਕੁਲ ਜੀ।
ਦਰਵਾਜ਼ੇ ਦੀ ਪੋਲਿਸ਼ ਪ੍ਰਾਈਸ ਦੀ ਗੱਲ ਕਰੀਏ, 550 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ ਜੀ। ਠੀਕ ਹੈ, 38 mm ਦਾ ਬੋਰਡ ਹੋਏਗਾ ਜੀ ਇਹ ਪੂਰਾ। ਬਾਕੀ ਅੱਗੇ ਜੀ ਸਾਗਵਾਨ ਦਾ ਦਰਵਾਜ਼ਾ ਆ ਗਿਆ।
ਠੀਕ ਹੈ ਜੀ,
ਤੁਸੀਂ ਸਾਗਵਾਨ ਦੇ ਵਿੱਚ ਦਰਵਾਜ਼ਾ ਇਹ ਦੇਖ ਸਕਦੇ ਹੋ, 75-25 ਦਾ, 75% ਸਾਗਵਾਨ ਦੀ ਵੁੱਡ ਦਾ ਕੰਮ ਹੋਇਆ ਹੋਇਆ, 25% ਜਿਹੜਾ ਹੈਗਾ ਟੀਕ ਪਲਾਈ ਦਾ ਕੰਮ ਹੋਇਆ। ਇਹ ਪਲਾਈ ਹੈ ਜੀ, ਟੀਕ ਸਾਗਵਾਨ ਦੀ ਪਲਾਈ ਹੈ, ਇਹ ਸਾਗਵਾਨ ਦੀ ਲੱਕੜ ਹੈਗੀ ਹੈ ਜੀ। ਜੇ ਪ੍ਰਾਈਸ ਦੀ ਇਹਦੀ ਗੱਲ ਕਰੀਏ, 650 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਜੀ।
ਬਿਲਕੁਲ।
ਠੀਕ ਹੈ?
ਠੀਕ ਹੈ।
ਕਸਟਮਰ ਨੂੰ ਜੋ ਮਿਲੇਗਾ ਦਰਵਾਜ਼ਾ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ। ਮੈਂ ਫਿਰ ਇਹ ਚੀਜ਼ ਬਾਰ-ਬਾਰ ਕਹਿ ਰਿਹਾ ਕਿਉਂਕਿ ਭੁਲੇਖਾ ਰਹਿ ਜੇ ਕਸਟਮਰ ਨੂੰ।
ਨਹੀਂ, ਬਿਲਕੁਲ ਜੀ,
ਕਸਟਮਰ ਨੂੰ ਜਦੋਂ ਦਰਵਾਜ਼ਾ ਮਿਲੇਗਾ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ। ਡਿਜ਼ਾਈਨ ਦਾ ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗੀ, ਡਿਜ਼ਾਈਨ ਦੀ ਉਹਨੂੰ ਕੋਸਟਿੰਗ ਸੇਮ ਪਏਗੀ। ਅਗਰ ਉਹ ਲੱਕੜੀ ਚੇਂਜ ਕਰਦੇ ਆ, ਆਪਾਂ ਜਰਮਨ ਪਾਈਨ, ਮਰਿੰਡੀ, ਸਾਗਵਾਨ ਤਿੰਨਾਂ 'ਚ ਹੀ ਕੰਮ ਕਰਦੇ ਆ।
ਬਿਲਕੁਲ।
ਪਾਈਨ ਦੇ ਵਿੱਚ ਵੀ ਰੇਟ ਦੱਸਤਾ, ਮਰਿੰਡੀ ਦੇ ਵਿੱਚ 100 ਰੁਪਏ ਅਪ ਹੈਗਾ, ਬਾਕੀ ਸਾਗਵਾਨ ਦੇ ਰੇਟ ਮੈਂਨੇ ਕੱਲ ਕਲੀਅਰ ਕਰ ਦਿੱਤੇ। ਜਿਵੇਂ ਮਕੈਨ ਦੀ ਲੱਕੜ ਹੈਗੀ ਆ, ਮਕੈਨ ਦਾ ਰੇਟ 650 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ ਜੀ ਇਹਦਾ।
ਠੀਕ ਹੈ ਜੀ।
ਸਾਗਵਾਨ ਦਾ 800 ਸੀ ਜੀ ਐਮਪੀ ਦੇ ਵਿੱਚ, ਇਹ ਮਕੈਨ ਹੈ ਜੀ 650 ਰੁਪਏ ਦਾ ਪ੍ਰਾਈਸ ਹੈ।
ਠੀਕ ਹੈ ਜੀ।
ਬਾਕੀ ਇਹ ਵਨੀਅਰ ਡੋਰ ਆ ਗਿਆ, ਦੋਨੇ ਪਾਸੇ ਮਸ਼ੀਨ ਮੇਡ ਡਿਜ਼ਾਈਨ ਹੈ। ਠੀਕ ਹੈ? ਪ੍ਰਾਈਸ ਦੀ ਗੱਲ ਕਰੀਏ 400 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ, ਗਾਰੰਟੀ ਵਾਰੰਟੀ 15 ਸਾਲ ਦੀ ਹੈ, ਦੋਨੋਂ ਸਾਈਡ ਸੇਮ ਡਿਜ਼ਾਈਨ ਮਿਲ ਜਾਏਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਸਾਰੇ ਆ ਗਏ ਪੇਂਟ ਪੋਲਿਸ਼ ਵਾਲੇ। ਇਸ ਤੋਂ ਬਾਅਦ ਜੇ ਆਪਾਂ ਰੈਡੀ ਟੂ ਯੂਜ਼ ਦੀ ਗੱਲ ਕਰੀਏ, ਰੈਡੀ ਟੂ ਯੂਜ਼ ਆਪਣੇ ਕੋਲੇ ਬਹੁਤ ਦਰਵਾਜ਼ੇ ਪਏ ਨੇ।
ਠੀਕ ਹੈ ਜੀ।
ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਰੈਡੀ ਟੂ ਯੂਜ਼ ਨੇ, ਜਿਹਦੇ ਵਿੱਚ ਕਸਟਮਰ ਨੇ ਕੁਝ ਨਹੀਂ ਕਰਵਾਉਣਾ, ਜਾ ਕੇ ਪੇਂਟ ਪੋਲਿਸ਼ ਦਾ ਝੰਜਟ ਖਤਮ।
ਠੀਕ ਹੈ।
ਮਾਈਕਾ ਲੱਗੀ ਹੋਈ ਹੈ 0.8 ਦੀ ਦੋਨਾਂ ਸਾਈਡ ਤੇ, ਹਾਂ 0.8 ਦੀ, ਔਰ ਪਲਾਈ ਕਟਿੰਗ ਦਾ ਬੋਰਡ ਹੋਏਗਾ।
ਬਿਲਕੁਲ
200 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ ਜੀ। ਠੀਕ ਹੈ? ਇਸ ਤੋਂ ਬਾਅਦ ਇਹਦੇ ਵਿੱਚ ਡਿਜ਼ਾਈਨ ਕਸਟਮਾਈਜ਼ ਹੈ, ਕਲਰ ਕਸਟਮਾਈਜ਼ ਹੈ। ਡਿਜ਼ਾਈਨ ਦੀ ਤੁਹਾਨੂੰ ਆਪਸ਼ਨ ਮਿਲ ਜਾਏਗੀ, ਹਜ਼ਾਰਾਂ ਹੀ ਡਿਜ਼ਾਈਨ ਹੋਣਗੇ, ਹਜ਼ਾਰਾਂ ਹੀ ਇਹਦੇ ਵਿੱਚ ਕਲਰ ਹੋ ਜਾਣਗੇ, ਪੂਰੇ ਫੋਲਡਰ ਇੰਨੇ ਕਲਰ ਦੇ, ਜੋ ਕਸਟਮਰ ਸਿਲੈਕਟ ਕਰੇਗਾ ਉਹ ਕਸਟਮਰ ਨੂੰ ਬਣਾ ਦਿੱਤਾ ਜਾਏਗਾ। ਜਿਵੇਂ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਇਹਦੇ ਵਿੱਚ ਡਿਜ਼ਾਈਨ ਡਿਸਪਲੇ ਕੀਤੇ ਹੋਏ ਨੇ।
ਬਿਲਕੁਲ ਬਿਲਕੁਲ ਜੀ,
200 250 ਦਰਵਾਜ਼ਾ ਸਾਡੇ ਕੋਲੇ ਉਰੇ ਡਿਸਪਲੇ ਵੀ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਕੈਟਾਲੋਗਸ ਨੇ ਜਿਨ੍ਹਾਂ ਵਿੱਚ ਹਜ਼ਾਰਾਂ ਹੀ ਡਿਜ਼ਾਈਨ ਨੇ। ਇਸ ਤੋਂ ਇਲਾਵਾ ਇੰਟਰਨੈਟ ਹੈਗਾ, ਗੂਗਲ ਬਾਬਾ, ਉਹਨੂੰ ਦੱਸੋ ਜਿਹੜਾ ਮਰਜ਼ੀ ਡਿਜ਼ਾਈਨ ਕੱਢੋ
ਬਿਲਕੁਲ ਜੀ। ਚਾਹੇ ਕਿਸੇ ਨੇ ਕੋਈ ਆਪਦੀ ਤਸਵੀਰ ਵਗੈਰਾ, ਪੇਂਟਿੰਗ ਵਗੈਰਾ ਕੁਝ ਵੀ ਕਰਵਾਉਣਾ ਜੀ।
ਜੀ। ਉਹ ਫੇਸ ਵਰਕ ਦੇ ਵਿੱਚ ਆ ਜਾਂਦੀਆਂ ਨੇ, ਕੁਝ ਤਸਵੀਰਾਂ ਬਣਵਾਉਣੀਆਂ ਨੇ ਉਹ ਫੇਸ ਵਰਕ ਦੇ ਵਿੱਚ ਆ ਜਾਂਦੀਆਂ, ਕੁਝ ਮਟੀਰੀਅਲ ਹੋਰ ਚ ਬਣਦੀਆਂ ਨੇ, ਉਹ ਵੀ ਤੁਹਾਨੂੰ ਮੈਂ ਹੌਲੀ ਹੌਲੀ ਗਾਈਡ ਕਰਦਾ।
ਠੀਕ ਹੈ। ਠੀਕ ਹੈ ਜੀ।
ਇਹ ਆਪਣਾ ਮੈਂਬਰਨ ਡੋਰ ਆ ਗਿਆ ਜੀ, PVC ਦੀ ਕੋਟਿੰਗ ਕੀਤੀ ਹੋਈ ਹੈ, 200 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ ਜੀ, 15 ਸਾਲ ਦੀ ਗਾਰੰਟੀ ਦੇ ਵਿੱਚ ਹੈ ਜੀ।
ਠੀਕ ਹੈ।
ਪਾਈਨ ਦੀ ਫੀਲਿੰਗ ਹੋਏਗੀ, ਪਾਈਨ ਦਾ ਹੀ ਦਰਵਾਜ਼ਾ ਹੋਏਗਾ। ਜੇ ਹੁਣ ਆਪਾਂ ਗੱਲ ਕਰੀਏ ਮਾਈਕੇ ਦੇ ਵਿੱਚ 1 mm ਦੀ ਮਾਈਕਾ ਜਾਂ 0.92 ਦੀ ਮਾਈਕਾ, ਇਹ 0.92 ਦੀ ਮਾਈਕਾ ਹੈ ਜੀ, 250 ਰੁਪਏ ਸਕੁਅਰ ਫੁੱਟ ਇਹਦਾ ਰੇਟ ਹੈਗਾ। ਬਾਕੀ ਜੋ ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਹੈ, ਕਲਰ ਇਹਦੇ ਵਿੱਚ ਵੀ ਕਸਟਮਾਈਜ਼ ਹੈ ਜੀ, ਕਲਰ ਜੋ ਤੁਸੀਂ ਕਹੋਗੇ ਮਿਲ ਜਾਏਗਾ। ਇਹ ਆ ਗਿਆ ਜੀ 1 mm ਦੀ ਮਾਈਕਾ ਨਾਲ, ਪਹਿਲਾਂ 0.82 ਸੀ, ਹੁਣ 0.92 ਆ ਗਈ ਸੀ, ਇਹ 1 mm ਦੀ ਮਾਈਕਾ ਆ ਗਈ ਦੋਨੋਂ ਸਾਈਡ। ਫਰੈਸ਼ ਦਾ ਬੋਰਡ ਹੈ, 270 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਜੀ। ਠੀਕ ਹੈ ਜੀ, 5 ਸਾਲ ਦੀ ਗਾਰੰਟੀ ਹੈ। ਬਾਕੀ ਜੇ ਆਪਾਂ ਫਰੈਸ਼ ਚ ਲੈਣਾ, ਉਹਦੇ ਚ 50 ਰੁਪਏ ਐਕਸਟਰਾ ਹੋਏਗਾ, 320 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ ਹੋਏਗਾ, 15 ਸਾਲ ਦੀ ਗਾਰੰਟੀ ਹੋ ਜਾਏਗੀ, ਬੋਰਡ ਚੇਂਜ ਹੋ ਜਾਏਗਾ, ਪਾਈਨ ਦਾ ਹੋ ਜਾਏਗਾ। ਇਹ ਵੀ ਆਪਣਾ ਮਾਈਕੇ ਦਾ ਡੋਰ ਆ ਗਿਆ, 1 mm ਦੀ ਮਾਈਕ ਹੈ, 5 ਸਾਲ ਦੀ ਗਾਰੰਟੀ ਚ 250 ਰੁਪਏ ਸਕੁਅਰ ਫੁੱਟ, 15 ਸਾਲ ਦੀ ਗਾਰੰਟੀ ਚ 300 ਰੁਪਏ ਸਕੁਅਰ ਫੁੱਟ।
ਓਕੇ।
5 ਸਾਲ ਦੀ ਗਾਰੰਟੀ ਚ ਉਹੀ ਜਿਹੜਾ ਪਲਾਈ ਕਟਿੰਗ ਦੀ ਫੀਲਿੰਗ ਵਾਲਾ ਬੋਰਡ ਹੈਗਾ 5 ਸਾਲ ਦੀ ਗਾਰੰਟੀ ਚ, 15 ਸਾਲ ਦੀ ਗਾਰੰਟੀ ਚ ਪਾਈਨ ਫਿਲਿੰਗ ਦਾ ਬੋਰਡ ਹੈਗਾ। ਅੱਗੇ ਆ ਗਿਆ ਜੀ ਸਕਿਨ ਡੋਰ, ਟੈਕਸਚਰ ਡੋਰ ਹੈ, ਇਹਦੇ ਤੇ ਗਰੂਵ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਜਿਹੜਾ ਇਹਦਾ ਡਿਜ਼ਾਈਨ ਹੁੰਦਾ ਸੈਲਫ ਡਿਜ਼ਾਈਨ ਹੁੰਦਾ। ਇਹਦਾ ਰੇਟ ਗੱਲ ਕਰੀ, ਰੇਟ ਮੈंने ਮੈਂਸ਼ਨ ਉਰੇ ਸਾਰੇ ਕੀਤੇ ਹੋਏ ਨੇ, 250 ਤੋਂ 300 ਰੁਪਏ, 250 ਰੁਪਏ 5 ਸਾਲ ਦੀ ਗਾਰੰਟੀ ਦੇ ਵਿੱਚ, 300 ਰੁਪਏ 15 ਸਾਲ ਦੀ ਗਾਰੰਟੀ ਦੇ ਵਿੱਚ। ਇਸ ਤਰ੍ਹਾਂ ਹੀ ਸੇਮ ਕਨਸੈਪਟ ਹੈ, ਇਹਦੇ ਵਿੱਚ ਵੀ ਡਿਜ਼ਾਈਨ ਆ ਗਿਆ, ਕਲਰ ਆ ਗਿਆ, ਮਾਈਕਾ ਆ ਗਿਆ 1 mm ਦਾ, ਪ੍ਰਾਈਸ ਵੀ ਸੇਮ ਆ ਗਿਆ 250 ਤੋਂ 300। ਇਸ ਤੋਂ ਇਲਾਵਾ ਰੈਡੀ ਟੂ ਯੂਜ਼ ਦੇ ਵਿੱਚ ਅੱਗੇ ਆ ਗਿਆ, ਜੋ ਬੰਦਾ ਕਮਰਸ਼ੀਅਲ ਆਪਣੇ ਹੋਟਲ ਬਣਾ ਰਿਹਾ ਹੈ, ਮਤਲਬ ਕੋਈ ਸਰਕਾਰੀ ਬਿਲਡਿੰਗ ਬਣਾ ਰਿਹਾ ਹੈ, ਕੋਈ ਹਸਪੀਟਲ ਬਣਾ ਰਿਹਾ, ਉਹਨਾਂ ਲਈ ਆ ਗਏ ਇਹ ਸਕਿਨ ਡੋਰ।
ਬਿਲਕੁਲ ਜੀ। ਹਾਂਜੀ।
ਇਹ ਮਤਲਬ ਸੈਮੀ ਫਿਨਿਸ਼ ਡੋਰ ਨੇ ਜੀ, ਇਹਦੇ ਵਿੱਚ ਦੋਨੇ ਪਾਸੇ ਆਪਾਂ ਨੂੰ ਸਕਿਨ ਮਿਲੇਗੀ ਸੇਮ ਕਲਰ ਦੀ। ਗਾਰੰਟੀ ਵਾਰੰਟੀ ਉਹਦੀ ਗੱਲ ਕਰੀਏ 250 ਤੋਂ 300 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ, 250 5 ਸਾਲ ਦੀ, 300 ਰੁਪਏ 15 ਸਾਲ ਦੀ। ਡਿਜ਼ਾਈਨ ਕਲਰ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਮਿਲ ਜਾਣਗੇ।
ਇਹ ਵੈਰਾਈਟੀ 'ਚ ਵੀ ਸਾਡੇ ਕੋਲ ਡਿਜ਼ਾਈਨ ਕਲਰ ਕਾਫੀ ਅਵੇਲੇਬਲ ਹੈਗੇ ਨੇ ਜੀ। ਬਾਕੀ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਡਿਜ਼ਾਈਨ। ਅਗਰ ਸਕਿਨ ਦੇ ਵਿੱਚ ਕੋਈ ਵੀ ਡਿਜ਼ਾਈਨ ਲੈ ਕੇ ਆਏਗਾ, ਕੈਟਾਲੌਗ ਦੇ ਵਿੱਚੋਂ ਚੂਜ਼ ਕਰੇਗਾ ਕਸਟਮਰ, ਬਣ ਜਾਏਗਾ ਜੀ, ਉਹ ਵੀ ਕੋਈ ਇਸ਼ੂ ਨਹੀਂ ਹੈ। ਬਾਕੀ ਇਸ ਦੇ ਵਿੱਚ ਆ ਗਏ ਜੀ ਆਪਣੇ PVC coated ਡੋਰ, ਠੀਕ ਹੈ ਜੀ। PVC coated ਡੋਰ ਨੇ, PVC ਦੀ ਕੋਟਿੰਗ ਕੀਤੀ ਹੋਈ ਹੈ ਦੋਨੇ ਸਾਈਡ ਤੇ। ਡਿਜ਼ਾਈਨ ਜੋ ਕਹੇਗਾ ਕਸਟਮਰ ਉਹ ਬਣਾ ਦਾਂਗੇ। ਕਸਟਮਰ ਨੇ ਇੱਕ ਧਿਆਨ ਰੱਖਣਾ ਹੈ, ਜੋ ਸਾਡੇ ਕੋਲੇ ਜਦੋਂ ਵੀ ਆਵੇ ਡਿਜ਼ਾਈਨ 15 ਤੋਂ 20 ਦਿਨ ਘੱਟੋ ਘੱਟ, ਘੱਟੋ ਘੱਟ 15 ਤੋਂ 20 ਦਿਨ ਲੈ ਕੇ ਆਵੇ।
ਠੀਕ ਹੈ ਜੀ।
ਦੂਸਰਾ ਆਪਣੇ ਸਾਈਜ਼ ਨਾਲ ਲੈ ਕੇ ਆਵੇ ਤਾਂ ਜੋ ਉਹਦਾ ਐਸਟੀਮੇਟ ਪ੍ਰੋਪਰ ਸਹੀ ਤਰੀਕੇ ਨਾਲ ਬਣ ਸਕੇ।
ਬਿਲਕੁਲ।
ਕਈ ਵਾਰ ਆ ਕੇ ਕਸਟਮਰ ਫੁੱਟਾਂ 'ਚ ਦੱਸ ਦਿੰਦਾ ਇਸ ਤਰ੍ਹਾਂ, ਫਿਰ ਉਹਦਾ ਐਸਟੀਮੇਟ ਸਹੀ ਤਰੀਕੇ ਨਾਲ ਨਹੀਂ ਬਣ ਪਾਉਂਦਾ।
ਜਾਂ ਜੀ ਕਈ ਵਾਰ ਜਿਵੇਂ ਮੰਨ ਲਓ ਵੀ ਕਸਟਮਰ ਨੇ ਤੁਹਾਡੇ ਕੋਲੇ ਨਹੀਂ ਵੀ ਆਉਣਾ, ਕਈ ਵਾਰ ਕਸਟਮਰ ਕਹਿ ਜਾਂਦਾ ਵੀ ਸਾਤੋਂ ਅਸੀਂ ਨਹੀਂ ਪਹੁੰਚ ਕਰ ਸਕਦੇ, ਤਾਂ ਉਹਨੇ ਤੁਹਾਨੂੰ ਆਨਲਾਈਨ ਆਰਡਰ ਦੇਣਾ, ਤਾਂ ਉਹਦੇ ਲਈ ਜਿਹੜਾ ਦੇ ਆਰਕੀਟੈਕਟ ਤੋਂ ਮੰਨ ਲਓ ਵੀ
ਬਿਲਕੁਲ, ਆਨਲਾਈਨ ਆਰਡਰ ਦੇਣਾ, ਘਰ ਬੈਠੇ ਆਰਡਰ ਬੰਦਾ ਕਰ ਸਕਦਾ ਹੈ, ਠੀਕ ਹੈ। ਪ੍ਰਾਈਸ ਸੇਮ ਰਹਿਣਗੇ, ਜੋ ਮੈਂਨੇ ਵੀਡੀਓ 'ਚ ਬੋਲੇ ਨੇ ਉਹੀ ਪ੍ਰਾਈਸ ਰਹਿਣਗੇ। ਵੀਡੀਓ ਦਿਖਾ ਕੇ ਆਪਣੇ ਪ੍ਰਾਈਸ ਉਸ ਤਰੀਕੇ ਨਾਲ ਸੈੱਟ ਕਰ ਸਕਦਾ ਹੈ ਬੰਦਾ ਆਪਣਾ, ਮਤਲਬ ਆਪਣੇ ਘਰੇ ਬੈਠੇ ਹੀ ਐਸਟੀਮੇਟ ਬਣਾਉਣਾ ਹੈ। ਮੈਨੂੰ ਆਨਲਾਈਨ ਜੋ ਵੀ ਤੁਹਾਡੀ ਸਕਰੀਨ ਤੇ ਨੰਬਰ ਚੱਲ ਰਹੇ ਨੇ ਉਹਨਾਂ ਤੇ ਆਪਣਾ WhatsApp ਕਰੇ, ਸਾਈਜ਼ ਡਿਜ਼ਾਈਨ ਪਸੰਦ ਕਰੇ, ਇੱਕ ਐਸਟੀਮੇਟ ਬਣ ਕੇ ਜਾਊਗਾ। ਐਸਟੀਮੇਟ ਤੋਂ ਬਾਅਦ ਜੋ ਬੰਦੇ ਨੇ ਆਰਡਰ ਲਗਵਾਉਣਾ ਹੈਗਾ ਤਾਂ 20 ਤੋਂ 25 ਦਿਨ ਅਸੀਂ ਲੈਂਦੇ ਹਾਂ, 25% ਪੇਮੈਂਟ ਲੈਂਦੇ ਹਾਂ ਐਡਵਾਂਸ।
ਠੀਕ ਹੈ ਜੀ।
25% ਪੇਮੈਂਟ ਐਡਵਾਂਸ ਹੋਏਗੀ, ਆਰਡਰ ਬਣ ਜਾਊਗਾ। ਕਸਟਮਰ ਦਾ ਆਰਡਰ ਬਣ ਗਿਆ, ਕਸਟਮਰ ਨੇ ਆ ਕੇ ਚੈੱਕ ਕਰਨਾ ਹੈ, ਚੈੱਕ ਕਰ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਉਰੋਂ ਵੀਡੀਓ ਕਾਲ ਤੇ ਚੈੱਕ ਕਰਨਾ, ਵੀਡੀਓ ਕਾਲ ਤੇ ਚੈੱਕ ਹੋ ਜਾਊਗਾ। ਫੋਟੋ ਮੰਗਵਾਉਣੀ ਹੈ, ਫੋਟੋਆਂ। 75% ਪੇਮੈਂਟ ਜਦੋਂ ਬਣ ਜਾਊਗਾ।
ਠੀਕ ਹੈ।
ਹਾਂਜੀ, ਬਿੱਲ ਕੱਟ ਜਾਊਗਾ ਬਿਫੋਰ ਡਿਲੀਵਰੀ, ਮਤਲਬ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਫਿਲਹਾਲ।
ਬਿਲਕੁਲ।
ਠੀਕ ਹੈ, ਤੋ ਜੋ ਮਤਲਬ ਇਹਦੇ ਚ ਡਿਜ਼ਾਈਨ ਆਪਾਂ ਕੰਟੀਨਿਊ ਕਰ ਰਹੇ ਹਾਂ। ਪ੍ਰਾਈਸ ਦੀ ਗੱਲ 150 ਤੋਂ 200, 150 ਰੁਪਏ ਚ 5 ਸਾਲ ਦੀ ਗਾਰੰਟੀ, 200 ਰੁਪਏ ਚ 15 ਸਾਲ ਦੀ ਗਾਰੰਟੀ।
ਠੀਕ ਹੈ।
ਡਿਜ਼ਾਈਨ ਇਹਦੇ ਵਿੱਚ ਵੀ ਹਜ਼ਾਰਾਂ ਹੀ ਨੇ, ਪੇਂਟ ਪੋਲਿਸ਼ ਬੰਦੇ ਨੂੰ ਘਰੇ ਆ ਕੇ ਕਸਟਮਰ ਨੂੰ ਕਰਵਾਉਣ ਦੀ ਜ਼ਰੂਰਤ ਨਹੀਂ, ਰੈਡੀ ਟੂ ਯੂਜ਼ ਹੈ। ਸਸਤਾ ਡੋਰ ਹੈ, ਜਿਹਨੂੰ ਆਪਾਂ ਸਸਤਾ ਕਹਿੰਦੇ ਨੇ। 150 ਰੁਪਏ ਸਕੁਅਰ ਫੁੱਟ ਦਾ ਮਤਲਬ 3000 ਰੁਪਏ ਦਾ ਦਰਵਾਜ਼ਾ ਹੋ ਗਿਆ।
ਬਿਲਕੁਲ।
ਇਹਦੇ ਵਿੱਚ ਪਹਿਲਾਂ ਵਾਈਟ ਕਲਰ ਅਵੇਲੇਬਲ ਨਹੀਂ ਸੀ, ਹੁਣ ਇਹਦੇ ਵਿੱਚ ਵਾਈਟ ਕਲਰ ਵੀ ਅਵੇਲੇਬਲ ਆ ਗਿਆ। ਇਹ ਬਿਲਕੁਲ ਨਿਊ ਹੈਗਾ ਜੋ ਹੈ, ਮਤਲਬ ਇਸ ਹਫਤੇ ਹੀ ਆਇਆ ਹੈਗਾ।
ਠੀਕ ਹੈ।
ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਡਾਰਕ ਲਾਈਟ ਡਿਜ਼ਾਈਨ ਮਿਲ ਜਾਣਗੇ। ਡਿਜ਼ਾਈਨ ਵੀ ਇਹਦੇ ਵਿੱਚ ਸਾਡੇ ਕੋਲੇ ਹਜ਼ਾਰਾਂ ਹੀ ਡਿਜ਼ਾਈਨ ਨੇ, ਮਤਲਬ ਡਿਜ਼ਾਈਨਾਂ ਦੀ ਉਰੇ ਆ ਕੇ ਕਮੀ ਨਹੀਂ ਹੋਣ ਵਾਲੀ। ਇਸ ਤੋਂ ਇਲਾਵਾ ਕੈਟਾਲੋਗਸ ਜਾਂ ਹੋਰ ਮਤਲਬ ਕਿਸੇ ਤਰੀਕੇ ਨਾਲ ਵੀ ਕਸਟਮਰ ਨੂੰ ਕਹੇਗਾ ਡਿਜ਼ਾਈਨ ਉਹਦੀ ਮੋਬਾਈਲ ਤੇ ਸੈਂਡ ਕਰ ਦਿੱਤੇ ਜਾਣਗੇ। ਇਹ ਤੁਸੀਂ ਸੇਮ ਕੈਟਾਗਰੀ ਦੇ ਵਿੱਚ ਡਿਜ਼ਾਈਨ ਆ ਗਏ, 150 ਤੋਂ 200 ਰੁਪਏ ਸਕੁਅਰ ਫੁੱਟ ਵਾਲਾ ਦਰਵਾਜ਼ਾ ਜੀ।
ਬਿਲਕੁਲ ਜੀ।
ਇਹ 150 ਰੁਪਏ ਦਾ ਮਤਲਬ 3000 ਰੁਪਏ ਦਾ ਦਰਵਾਜ਼ਾ, 20 ਫੁੱਟ ਦੀ ਅਸੀਂ ਐਵਰੇਜ ਲੈਂਦੇ ਇੱਕ ਦਰਵਾਜ਼ੇ ਦੀ। ਬਾਕੀ ਜਿਸ ਤਰ੍ਹਾਂ ਨਾਲ ਵੱਡਾ ਹੋਏਗਾ ਸਕੁਅਰ ਫੁੱਟਾਂ 'ਚ ਹੀ ਰੇਟ ਹੈਗੇ ਨੇ।
ਬਿਲਕੁਲ।
ਅੱਗੇ ਮੈਸ਼ ਡੋਰ ਆ ਗਏ, ਜਿਹਨੂੰ ਆਪਾਂ ਜਾਲੀ ਵਾਲੇ ਦਰਵਾਜ਼ੇ ਵੀ ਕਹਿ ਦਿੰਦੇ ਆ ਜੀ।
ਬਿਲਕੁਲ।
ਜਾਲੀ ਵਾਲੇ ਦਰਵਾਜ਼ੇ 'ਚ ਮੈਂ ਪਹਿਲਾਂ ਦੱਸਣਾ ਚਾਹੁੰਦਾ, ਪਾਈਨ, ਮਰਿੰਡੀ, ਸਾਗਵਾਨ, ਤਿੰਨ ਤਰ੍ਹਾਂ ਦੀ ਸਾਡੇ ਕੋਲ ਲੱਕੜ ਹੁੰਦੀ ਹੈ ਜੀ। ਅਗਰ ਲੱਕੜੀ ਦੇ ਵਿੱਚ ਨਹੀਂ ਬਣਵਾਉਣਾ ਤਾਂ ਉਸ ਤੋਂ ਇਲਾਵਾ HDHMR ਹੁੰਦਾ। ਪਰ ਰੇਟ ਦੀ ਗੱਲ ਕਰੀਏ, ਜਿਹੜਾ ਪਾਈਨ ਦਾ ਰੇਟ ਹੈਗਾ ਉਹ 250 ਰੁਪਇਆ ਵਨ ਸਾਈਡ, ਡਬਲ ਸਾਈਡ 300 ਰੁਪਇਆ। ਇਸ ਤਰ੍ਹਾਂ ਹੀ ਮਰਿੰਡੀ ਦੀ ਗੱਲ ਕਰੀਏ, ਮਰਿੰਡੀ ਦਾ ਵਨ ਸਾਈਡ 300 ਰੁਪਇਆ, ਡਬਲ ਸਾਈਡ 350 ਰੁਪਇਆ। ਸਾਗਵਾਨ ਦੀ ਗੱਲ ਕਰੀਏ, 550 ਰੁਪਇਆ ਸਕੁਅਰ ਫੁੱਟ ਸਾਗਵਾਨ ਦਾ ਪ੍ਰਾਈਸ ਹੈ ਦਰਵਾਜ਼ਿਆਂ ਦਾ ਜੀ। ਠੀਕ ਹੈ, ਇਹਦੇ ਚ ਡਿਜ਼ਾਈਨ ਵੱਖਰੋ ਵੱਖਰੇ ਮਿਲ ਜਾਣਗੇ, ਡਿਜ਼ਾਈਨ ਦਾ ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗਾ। ਡਬਲ ਜਾਲੀ ਲਗਾ ਕੇ ਦੇਵਾਂਗੇ। ਜਾਲੀ ਜੋ ਹੋਏਗੀ ਸਾਡੀ, ਇੱਕ ਜਾਲੀ ਸਟੀਲ ਦੀ ਹੋਏਗੀ ਔਰ ਦੂਜੀ ਜਾਲੀ ਅਲਮੂਨੀਅਮ ਦੀ ਹੋਏਗੀ। ਜਾਲੀ ਨੂੰ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਕਦੇ ਵੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਜ਼ਾਰਾਂ ਹੀ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ। ਜਿਵੇਂ ਕਿ ਇਹ ਮਰਿੰਡੀ ਦੀ ਲੱਕੜ ਹੈਗੀ ਹੈ, ਇਹ ਪਾਈਨ ਦੀ ਲੱਕੜ ਹੈਗੀ ਹੈ, ਇਹ ਸਾਗਵਾਨ ਦੀ ਹੈਗੀ ਹੈ, ਇਹ ਸਾਗਵਾਨ ਦੀ ਲੱਕੜ ਹੈਗੀ ਹੈ। ਮਤਲਬ ਇਸ ਤਰ੍ਹਾਂ ਹੀ ਉਸ ਦੇ ਮੁਤਾਬਿਕ ਇਹਦੇ 'ਚ ਡਿਜ਼ਾਈਨ, ਕਲਰ ਅਵੇਲੇਬਲ ਨੇ। ਸਾਗਵਾਨ ਵਾਲਾ ਡਿਜ਼ਾਈਨ ਮੋਰਿੰਡੀ 'ਚ ਵੀ ਬਣਵਾ ਸਕਦੇ ਆ, ਮੋਰਿੰਡੀ ਵਾਲਾ ਡਿਜ਼ਾਈਨ ਪਾਈਨ 'ਚ ਵੀ। ਮਤਲਬ ਡਿਜ਼ਾਈਨ ਨਾਲ ਕੋਈ ਵੈਰੀ ਨਹੀਂ ਕਰਦਾ ਰੇਟ, ਸਿਰਫ ਲੱਕੜ ਨਾਲ।
ਠੀਕ ਹੈ।
ਰੇਟ ਤੁਹਾਨੂੰ ਮੈਂ ਦੱਸ ਚੁੱਕਿਆ, ਉਸ ਹਿਸਾਬ ਨਾਲ ਡਿਜ਼ਾਈਨ ਦੇਖੋ, ਇਹ ਕਿੰਨਾ ਪਿਆਰਾ ਡਿਜ਼ਾਈਨ ਹੈ, ਸਟੀਲ ਦਾ ਵਰਕ ਹੋਇਆ, ਐਸਐਸ ਦੀ ਵਿੱਚ ਇਹਦੇ 'ਚ ਰੋਡਸ ਲੱਗੀਆਂ ਨੇ, ਕੋਈ ਐਕਸਟਰਾ ਤੋਂ ਚਾਰਜਿੰਗ ਨਹੀਂ ਹੈਗੀ। ਸੇਮ ਪ੍ਰਾਈਸ ਦੇ ਵਿੱਚ 550 ਰੁਪਏ ਸਕੁਅਰ ਫੁੱਟ ਸਾਗਵਾਨ ਦਾ ਪ੍ਰਾਈਸ ਹੈ, ਸੇਮ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਮਿਲ ਜਾਏਗੀ।
ਬਿਲਕੁਲ ਜੀ,
ਇਹਦੇ ਵਿੱਚ ਦੇਖੋ ਕਿੰਨਾ ਹੈਵੀ ਵਰਕ ਹੋਇਆ ਹੋਇਆ, ਡਬਲ ਸਾਈਡ ਵਰਕ ਹੋਇਆ, ਨਾਲੇ ਪਿੱਛੇ ਵੀ ਦੇਖ ਸਕਦੇ ਹੋ, ਪਿੱਛੇ ਵੀ ਸਾਰਾ ਮਤਲਬ ਪੂਰਾ ਪ੍ਰੋਪਰ ਤਰੀਕੇ ਨਾਲ ਵਰਕ ਹੋਇਆ।
ਬਿਲਕੁਲ ਜੀ,
ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਮਤਲਬ ਵਧੀਆ ਸਹੀ ਢੰਗ ਦੇ ਨਾਲ ਮਤਲਬ ਸਾਰਾ ਹੈਵੀ ਵਰਕ ਹੋਇਆ ਹੋਇਆ, ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗੀ। ਪ੍ਰਾਈਸ ਇਹਦਾ ਸੇਮ ਹੀ ਰਹੇਗਾ, 250 ਤੋਂ 300 ਰੁਪਏ। 250 ਰੁਪਇਆ ਸਿੰਗਲ ਸਾਈਡ ਸਿੰਗਲ ਜਾਲੀ ਡਿਜ਼ਾਈਨ ਔਰ 250, ਸੌਰੀ, 300 ਰੁਪਏ ਡਬਲ ਜਾਲੀ ਡਬਲ ਸਾਈਡ ਡਿਜ਼ਾਈਨ।
ਠੀਕ ਹੈ,
ਬਾਕੀ ਜਰਮਨ ਪਾਈਨ ਦਾ ਦਰਵਾਜ਼ਾ ਆ ਗਿਆ ਪੂਰਾ ਹਾਰਡਵੁੱਡ ਦੇ ਵਿੱਚ, ਸਸਤੇ ਜਾਂ ਅਗਰ ਸਸਤਾ ਲੱਕੜੀ 'ਚ ਹੀ ਲੈਣਾ ਬੰਦੇ ਕਸਟਮਰ ਨੇ ਔਰ ਸਸਤਾ ਵੀ ਚਾਹੁੰਦਾ ਤਾਂ ਜਰਮਨ ਪਾਈਨ ਦੇ ਵਿੱਚ ਦਰਵਾਜ਼ਾ ਹੈ। 400 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ। ਡਿਜ਼ਾਈਨ ਇਹਦੇ ਵਿੱਚ ਵੀ ਐਨੀ ਹੈਗਾ, ਕੋਈ ਵੀ ਬਣਵਾ ਸਕਦਾ, ਹਜ਼ਾਰਾਂ ਡਿਜ਼ਾਈਨ ਨੇ।
ਠੀਕ ਹੈ,
ਇਹ ਕੰਬੋ ਆ ਗਿਆ ਆਪਣਾ HDHMR ਦਾ ਤੇ ਪਾਈਨ ਦੀ ਲੱਕੜੀ ਦਾ। ਪਾਈਨ ਦੀ ਲੱਕੜੀ ਦੇ ਵਿੱਚ ਫਰੇਮ ਹੈ, HDHMR ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। 850 ਰੁਪਿਆ ਰੇਟ ਹੈ ਇਹਦਾ, ਬਗੈਰ ਪੇਂਟ ਪੋਲਿਸ਼, ਪੇਂਟ ਪੋਲਿਸ਼ ਕਸਟਮਰ ਦੀ ਹੈ। ਬਾਕੀ ਰੈਡੀ ਟੂ ਯੂਜ਼ ਵਾਲੇ ਦਰਵਾਜ਼ੇ ਵੀ ਮੈਂ ਦਿਖਾ ਚੁੱਕਿਆ।
ਠੀਕ ਹੈ,
ਬਾਕੀ ਜਿੰਨਾ ਤੇ ਵੀ ਪੇਂਟ ਪੋਲਿਸ਼ ਹੋਣੀ ਹੈ, ਉਹ ਘਰ ਜਾ ਕੇ ਹੀ ਹੋਣੀ ਹੈ। HDHMR ਦਾ ਦਰਵਾਜ਼ਾ ਹੈ, ਸਨ ਡਿਜ਼ਾਈਨ ਹੈ, ਦੋਨੇ ਸਾਈਡ ਤੇ ਸਨ ਡਿਜ਼ਾਈਨ ਬਣਿਆ ਹੋਇਆ ਹੈ। ਇਹਦੇ ਪ੍ਰਾਈਸ ਦੀ ਗੱਲ ਕਰੀਏ, 375 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ। ਜੇ ਇਹਦੇ ਉੱਤੇ PVC ਦੀ ਕੋਟਿੰਗ ਕਰਕੇ ਲੈਣੀ ਹੈ ਤਾਂ 400 ਰੁਪਏ ਸਕੁਅਰ ਫੁੱਟ ਪ੍ਰਾਈਸ ਹੈ। ਅੱਗੇ ਮਕੈਨ ਵੁੱਡ ਆ ਗਈ ਜੀ, ਇਹਦੇ ਵਿੱਚ ਪ੍ਰਾਈਸ 650 ਰੁਪਏ, 650 ਰੁਪਏ ਮਕੈਨ ਵੁੱਡ ਦੇ ਵਿੱਚ। ਅੱਗੇ 3D ਦਾ ਡੋਰ ਆ ਗਿਆ, ਜਿਹਨੇ ਰੈਡੀ ਟੂ ਯੂਜ਼ ਲੈਣਾ, ਪੇਂਟ ਪੋਲਿਸ਼ ਵੀ ਨਹੀਂ ਕਰਵਾਉਣੀ ਤੇ ਸਸਤਾ ਵੀ ਹੋਵੇ, ਠੀਕ ਹੈ। ਇਹ ਰੈਡੀ ਟੂ ਯੂਜ਼ ਹੈ, ਸਸਤਾ ਵੀ ਹੈ, ਪੇਂਟ ਪੋਲਿਸ਼ ਕਰਵਾਉਣ ਦੀ ਜ਼ਰੂਰਤ ਵੀ ਨਹੀਂ ਹੈਗੀ।
ਬਿਲਕੁਲ ਜੀ,
350 ਤੋਂ 400 ਰੁਪਏ ਵਿੱਚ, 350 ਦੇ ਵਿੱਚ 5 ਸਾਲ ਦੀ ਗਾਰੰਟੀ, 400 ਦੇ ਵਿੱਚ 15 ਸਾਲ ਦੀ ਗਾਰੰਟੀ। ਬੋਰਡ ਦੀ ਫਿਲਿੰਗ ਦਾ ਫਰਕ ਹੋਏਗਾ, ਮੈਂ ਬਾਰ-ਬਾਰ ਦੱਸ ਰਿਹਾ, ਜੋ 50 ਰੁਪਏ ਦਾ ਅੰਤਰ ਆ ਰਿਹਾ, ਉਹ ਬੋਰਡ ਦੀ ਫਿਲਿੰਗ ਦਾ ਅੰਤਰ ਹੈ। ਗਾਰੰਟੀ ਦਾ ਅੰਤਰ ਹੈਗੀ ਹੈ, ਗਾਰੰਟੀ ਵੱਖਰੀ ਹੈਗੀ ਹੈ ਜ਼ਿਆਦਾ, ਬਟ ਉਹਦੇ ਵਿੱਚ ਬੋਰਡ ਦਾ ਵੀ ਫਿਲਿੰਗ ਦਾ ਫਰਕ ਹੈ।
ਠੀਕ ਹੈ,
ਇਹ ਸਾਗਵਾਨ ਦੇ ਵਿੱਚ ਆ ਗਿਆ ਕੋਠੀ ਕਨਸੈਪਟ ਲਈ, ਠੀਕ ਹੈ। 800 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ। ਮੋਟਾ ਮੋਟਾ ਮੰਨ ਲਈਏ 15 ਤੋਂ 20 ਹਜ਼ਾਰ ਦੇ ਵਿੱਚ ਇੱਕ ਦਰਵਾਜ਼ਾ ਬੈਠਦਾ ਪ੍ਰੋਪਰ ਸਾਗਵਾਨ ਦੇ ਵਿੱਚ।
ਬਿਲਕੁਲ ਜੀ,
ਜਿਹੜੀ ਸਾਗਵਾਨ ਇਹਦੇ ਫਰੇਮਾਂ 'ਚ ਜਿੰਨੀ ਮੋਟਾਈ ਯੂਜ਼ ਹੋਈ ਹੈ, ਓਨੀ ਹੀ ਮੋਟਾਈ ਇਹਦੇ ਅੰਦਰ ਯੂਜ਼ ਹੋਈ ਹੈ। ਇਹ ਨਹੀਂ ਹੈ ਵੀ ਬਾਹਰ ਫਰੇਮਾਂ ਦੇ ਵਿੱਚ ਮੋਟਾਈ ਹੋਰ ਹੈ ਕੁਝ, ਅੰਦਰ ਕੁਝ ਹੋਰ ਹੈ। ਅੰਦਰ ਤੁਸੀਂ ਮੋਟਾਈ ਦੇਖ ਸਕਦੇ ਹੋ, ਸੇਮ ਹੈ। ਇਸ ਤਰ੍ਹਾਂ ਦੀ ਲੁੱਕ ਆਏਗੀ, ਬਿਲਕੁਲ ਫਿਨਿਸ਼ਡ ਹੈ ਡੋਰ, ਠੀਕ ਹੈ। ਪੇਂਟ ਪੋਲਿਸ਼ ਕਸਟਮਾਈਜ਼ ਹੈ ਜੀ। ਬਿਲਕੁਲ ਸੇਮ ਕਨਸੈਪਟ ਦੇ ਵਿੱਚ ਆ ਗਿਆ 3D ਦੇ ਵਿੱਚ, 800 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ। ਸਾਗਵਾਨ ਦਾ ਹੀ ਦਰਵਾਜ਼ਾ ਹੈ ਜੀ, ਉਹੀ ਕਨਸੈਪਟ ਦੇ ਵਿੱਚ ਬਣਿਆ ਹੋਇਆ। ਜੁਆਇੰਟ ਜਿਹੜੇ ਮਾਰੇ ਹੋਏ ਨੇ, ਇਹਨੂੰ ਮਸ਼ੀਨੀ ਜੁਆਇੰਟ ਮਾਰ ਕੇ ਉਹਨੂੰ ਫਿਕਸ ਕੀਤਾ ਹੋਇਆ। ਅਦਰਵਾਈਜ਼ ਲਾਈਫ ਟਾਈਮ ਇਹਦੇ ਜੁਆਇੰਟ ਖੁੱਲਣ ਦੀ ਹਰ ਤਰ੍ਹਾਂ ਦੀ ਗਾਰੰਟੀ ਰਹੇਗੀ, ਸੁੱਕੀ ਦੀ, ਜੁਆਇੰਟ ਖੁੱਲਣ ਦੀ, ਓਰੀਜਨਲ ਦੀ, ਠੀਕ ਹੈ ਜੀ।
ਬਿਲਕੁਲ ਜੀ,
ਬਾਕੀ ਗਾਰੰਟੀ ਵਾਰੰਟੀ ਤੁਹਾਨੂੰ ਲਿਖਤ ਚ ਮਿਲੇਗੀ। ਆਣਾ ਹੁਣ ਤੁਸੀਂ ਕਿੱਥੇ ਹੈਗਾ? ਮੇਰਾ ਜਿਹੜਾ ਹੈੱਡ ਆਫਿਸ ਹੈਗਾ ਕਾਲਕਾ ਸ਼ਿਮਲਾ ਹਾਈਵੇ, ਜੀਰਕਪੁਰ, SAS ਨਗਰ, ਮੋਹਾਲੀ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ, ਠੀਕ ਹੈ। ਬਾਕੀ J&B ਕਰਕੇ ਉੱਪਰ ਸਰਚ ਮਾਰਾਂਗੇ, ਬੜਾ ਈਜ਼ੀਲੀ ਤੁਹਾਨੂੰ ਮਿਲ ਜਾਏਗਾ। J&B group Zirakpur ਜਾਂ J&B ਡੋਰ ਮੈਨੂਫੈਕਚਰ ਦੇ ਨਾਮ ਤੇ ਸਾਡਾ ਜੋ WhatsApp ਤੇ, ਸੌਰੀ, ਫੇਸਬੁੱਕ ਤੇ ਪੇਜ ਵੀ ਹੈ, ਫੇਸਬੁੱਕ ਇੰਸਟਾ ਤੇ ਵੀ ਹੈਗਾ, ਫੋਲੋ ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ। ਉਹਦੇ ਚ ਡਿਜ਼ਾਈਨ ਵਗੈਰਾ ਤੁਹਾਨੂੰ ਪਸੰਦ ਆਣ, ਤੁਸੀਂ ਲਾਈਕ ਕਰ ਸਕਦੇ ਹੋ। ਅਦਰਵਾਈਜ਼ ਪ੍ਰਾਈਸ ਤੁਹਾਨੂੰ ਮੈਂ ਵੀਡੀਓ 'ਚ ਦਿੱਤੇ ਹੋਏ ਨੇ, ਪ੍ਰਾਈਸ ਉਹੀ ਰਹਿਣ ਵਾਲੇ ਨੇ। ਜਦੋਂ ਆਰਡਰ ਦੇਣਾ ਹੈ, 20 ਤੋਂ 25 ਦਿਨ ਘੱਟੋ ਘੱਟ ਸਾਡੇ ਕੋਲ ਲੈ ਕੇ ਆਓ ਔਰ ਆਪਣਾ ਸਾਈਜ਼ ਜੋ ਵੀ ਹੈ ਦਰਵਾਜ਼ਾ ਦਾ ਇੰਚਾਂ ਦੇ ਵਿੱਚ ਲੈ ਕੇ ਆਓ। ਅਦਰਵਾਈਜ਼ ਅਗਰ ਨਹੀਂ ਲੈ ਕੇ ਆ ਸਕਦੇ, ਸਾਨੂੰ ਕੰਟੈਕਟ ਕਰੋ, ਅਸੀਂ ਕੋਈ ਬੰਦਾ ਭੇਜ ਦਾਂਗੇ ਸਾਈਜ਼ ਲੈਣ ਵਾਸਤੇ, ਉਹ ਤੁਹਾਡੇ ਸਾਈਜ਼ ਲੈ ਕੇ ਤਾਂ ਮਤਲਬ ਉਸ ਤਰੀਕੇ ਨਾਲ ਬਣ ਜਾਏਗਾ, ਕੋਈ ਇਸ਼ੂ ਨਹੀਂ ਹੈ। ਬਾਕੀ ਸਾਰੀ ਚੀਜ਼ਾਂ ਦੀ ਸੋਲਵੈਂਟ ਹੋ ਜਾਂਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ, ਉਰੇ ਆ ਕੇ ਦੇਖੋ, ਆਪਣਾ ਐਸਟੀਮੇਟ ਬਣਾਓ ਔਰ ਪਸੰਦ ਕਰੋ ਔਰ ਲੈ ਕੇ ਜਾਓ।
ਬਿਲਕੁਲ ਜੀ। ਸੋ ਠੀਕ ਹੈ ਜੀ, ਤੁਸੀਂ ਇੰਨੀ ਵਧੀਆ ਜਾਣਕਾਰੀ ਦਰਵਾਜ਼ਿਆਂ ਸੰਬੰਧੀ ਸਾਡੇ ਭਰਾਵਾਂ ਨੂੰ ਦਿੱਤੀ, ਤੇ ਨਾਲ ਹੀ ਜੀ ਇੱਕ ਮੈਂ ਤੁਹਾਡੇ ਤੋਂ ਹੋਰ ਜਾਣਕਾਰੀ ਲੈਣਾ ਚਾਹੁੰਦਾ, ਜਿਵੇਂ ਅੱਜ ਕੱਲ੍ਹ ਕੀ ਹੈ ਨਾ, ਆਪਾਂ ਆਨਲਾਈਨ ਦੀ ਗੱਲ ਕੀਤੀ ਆ ਹਨਾ ਪਿੱਛੇ ਜੇ ਕਿਸੇ ਭਰਾ ਨੇ ਮੈਨੂੰ ਮੈਸੇਜ ਕਰਿਆ ਸੀਗਾ, ਕਹਿੰਦਾ ਬਾਈ ਵੀ ਜਦੋਂ ਅਸੀਂ ਬਾਹਰ ਬੈਠੇ ਆਨਲਾਈਨ ਆਰਡਰ ਦੇ ਦਿੰਦੇ ਆ ਹਨਾ, ਤਾਂ ਬੰਦਾ ਮੰਨ ਲਓ 15-20 ਹਜ਼ਾਰ ਦਾ, 25,000 ਦਾ ਦਰਵਾਜ਼ਾ ਉਹ ਕਰਦਾਗਾ, ਤਾਂ ਬੰਦੇ ਨਾਲ ਕੋਈ ਐਸੀ ਗੱਲ ਤਾਂ ਨਹੀਂ ਹੋਣੀ, ਉਹਦੀ ਬੰਦੇ ਨੂੰ ਕੀ ਲਿਖਤੀ ਬਿੱਲ ਦੇ ਉੱਪਰ ਗਾਰੰਟੀ ਦਿੱਤੀ ਜਾਊਗੀ ਵੀ ਤੁਹਾਨੂੰ ਜਿਹੜੀ ਚੀਜ਼ ਦਿੱਤੀ ਜਾ ਰਹੀ ਹੈ, ਰੇਟ ਲਿਆ ਜਾ ਰਿਹਾ ਹੈ?
ਜੀ, ਹੂੰ ਹੂੰ ਠੀਕ ਹੈ, ਕੋਈ ਦਿੱਕਤ ਨਹੀਂ ਹੈ ਜੀ। ਜਿਸ ਤਰ੍ਹਾਂ ਕਸਟਮਰ ਸੈਟੀਸਫਾਈ ਹੋਵੇ ਉਸੇ ਤਰ੍ਹਾਂ ਹੀ ਸਾਡੇ ਤੋਂ ਲਵੇ, ਲਿਖਵਾ ਕੇ ਲੈਣਾ ਲਿਖਵਾ ਕੇ ਲਵੇ, ਬਿੱਲ ਲੈ ਕੇ ਆਉਣਾ ਬਿੱਲ ਲੈ ਕੇ ਆਵੇ, ਮਤਲਬ ਕੋਈ ਇਸ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈਗੀ, ਕਿਉਂਕਿ ਮਤਲਬ ਹਰ ਕਿਸੇ ਕੰਪਨੀ ਦੀ ਬ੍ਰਾਂਡ ਵੈਲਿਊ ਹੁੰਦੀ ਹੈ, ਠੀਕ ਹੈ।
ਠੀਕ ਹੈ, ਬਿਲਕੁਲ ਜੀ, ਬਿਲਕੁਲ
ਬਾਕੀ ਉਹ ਕੰਪਨੀ ਨੂੰ ਪਤਾ ਹੈ ਉਸ ਤਰੀਕੇ ਦਾ ਹਨਾ ਕੰਮ ਕਿਸ ਤਰੀਕੇ ਦਾ ਕਰ ਰਹੀ ਹੈ, ਹਰ ਕਿਸੇ ਨੂੰ ਪਤਾ ਹੈਗਾ। ਦੂਸਰਾ, ਬਾਕੀ ਜੇ ਕੋਈ ਬੰਦਾ ਫਰੈਂਚਾਈਜ਼ੀ ਖੋਲ੍ਹਣਾ ਚਾਹੁੰਦਾ, ਸਾਡੀ ਕੋਈ ਬ੍ਰਾਂਚ ਲੈਣਾ ਚਾਹੁੰਦਾ ਹੈ, ਉਹ ਆਪਣੇ ਸ਼ਹਿਰ ਦੇ ਵਿੱਚ ਆਪਣੀ ਫਰੈਂਚਾਈਜ਼ੀ J&B ਦੇ ਨਾਮ ਤੋਂ ਓਪਨ ਕਰ ਸਕਦਾ ਹੈ। ਉਹਦੇ ਲਈ ਵੀ ਇੱਕ ਬਹੁਤ ਵਧੀਆ ਮੌਕਾ ਹੈਗਾ, ਜੋ ਬੇਰੋਜ਼ਗਾਰ ਹੈ, ਕੋਈ ਨਵਾਂ ਕੰਮ ਕਰਨਾ ਚਾਹੁੰਦਾ ਹੈ ਜਾਂ ਆਲਰੇਡੀ ਪਹਿਲਾਂ ਕੰਮ ਕਰ ਰਿਹਾ, ਆਪਣਾ ਕੰਮ ਵਧਾਉਣਾ ਚਾਹੁੰਦਾ ਹੈ।
ਠੀਕ ਹੈ,
ਜੀ।
ਬਿਲਕੁਲ ਜੀ, ਬਿਲਕੁਲ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, thank you.